ਡੇਲੀ ਪੋਸਟ ਦੇਖ ਰਹੇ ਸਾਰੇ ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਮੈਂ ਹਾਂ ਪਰਮਿੰਦਰ ਸਿੰਘ ਬਰਿਆਣਾ, ਤੁਸੀਂ ਦੇਖ ਰਹੇ ਹੋ ਪ੍ਰੋਗਰਾਮ ਸਵਾਲ ਤਾਂ ਪੁੱਛਾਂਗੇ। ਇੱਕ ਫਿਲਮ ਆਈ ਸੀ ਉੱਡਦਾ ਪੰਜਾਬ, ਉਸ ਫਿਲਮ ਨੇ ਪੰਜਾਬ ਦੇ ਅਕਸ ਉੱਤੇ ਗਹਿਰੀ ਸੱਟ ਮਾਰੀ ਸੀ ਅਤੇ ਕਾਂਗਰਸ ਦੇ ਨੇਤਾ ਰਾਹੁਲ ਗਾਂਧੀ ਨੇ ਵੀ ਇੱਕ ਬਿਆਨ ਦਿੱਤਾ ਸੀ ਕਿ ਪੰਜਾਬ ਦੀ ਸੱਤਰ ਫੀਸਦੀ ਜਵਾਨੀ ਨਸ਼ੇ ਦੀ ਮਾਰ ਹੇਠ ਆ ਚੁੱਕੀ ਹੈ। ਉਸ ਤੋਂ ਬਾਅਦ ਕਈ ਵਰੇ ਇਹ ਨੈਰੇਟਿਵ ਸਿਰਜਿਆ ਗਿਆ ਕਿ ਪੰਜਾਬ ਦੀ ਸਾਰੀ ਜਵਾਨੀ ਨਸ਼ੇ ਨੇ ਖਤਮ ਕਰ ਦਿੱਤੀ ਹੈ ਅਤੇ ਨਸ਼ੇ ਨੇ ਪੰਜਾਬ ਦੇ ਕਈ ਘਰਾਂ ਨੂੰ ਖਾਲੀ ਕੀਤਾ ਹੈ। ਲੇਕਿਨ ਹੁਣ ਜਦ ਪੰਜਾਬ ਤੇ ਵੱਡੀ ਹੜ੍ਹਾਂ ਨੇ ਆਫਤ ਲਿਆਂਦੀ ਤਾਂ ਉਹੀ ਜਵਾਨੀ ਅੱਜ ਆਫਤ ਨੂੰ ਵੰਗਾਰ ਰਹੀ ਹੈ। ਬਹੁਤ ਸਾਰੀਆਂ ਅਜਿਹੀਆਂ ਤਸਵੀਰਾਂ ਸਾਹਮਣੇ ਆਈਆਂ ਜਿਹਦੇ ਵਿੱਚ ਪੰਜਾਬ ਦੇ ਨੌਜਵਾਨਾਂ ਨੇ ਪੰਜਾਬ ਦੀ ਉਸ ਧਾਰਨਾ ਨੂੰ ਉਡਾ ਕੇ ਰੱਖ ਦਿੱਤਾ ਜਿਸ ਨਸ਼ੇ ਦੀ ਧਾਰਨਾ ਨੇ ਪੰਜਾਬ ਨੂੰ ਬਦਨਾਮ ਕਰਕੇ ਰੱਖ ਦਿੱਤਾ ਸੀ। ਜਿੱਥੇ ਕਿਤੇ ਵੀ ਹੜ੍ਹਾਂ ਦੀ ਮਾਰ ਪੈ ਰਹੀ ਆ, ਉੱਥੇ ਪੰਜਾਬ ਦਾ ਨੌਜਵਾਨ ਹਿੱਕ ਤਾਣ ਕੇ ਮੋਹਰੇ ਖੜਾ ਹੋ ਗਿਆ ਹੈ। ਅਸੀਂ ਚਰਚਾ ਕਰਾਂਗੇ ਕਿ ਅੱਜ ਪੰਜਾਬ ਦੀ ਜਵਾਨੀ ਕਿੱਥੇ ਖੜੀ ਆ। ਇਹ ਸਾਡਾ ਐਪੀਸੋਡ ਉਹਨਾਂ ਨੌਜਵਾਨਾਂ ਨੂੰ ਸਮਰਪਿਤ ਆ ਜਿਹੜਾ ਦਿਨ ਰਾਤ ਇੱਕ ਕਰਕੇ ਹੜ੍ਹਾਂ ਦੇ ਵਿੱਚ ਉਹਨਾਂ ਲੋਕਾਂ ਦੀ ਸਹਾਇਤਾ ਕਰ ਰਿਹਾ ਜਿਨ੍ਹਾਂ ਦਾ ਕੁਝ ਵੀ ਬਚਿਆ ਨਹੀਂ ਆ। ਦਿਨ ਰਾਤ ਇੱਕ ਕਰਕੇ ਉਹ ਉਹਨਾਂ ਲੋਕਾਂ ਦੀ ਮਦਦ ਕਰ ਰਹੇ ਨੇ ਜਿਹੜੇ ਇਸ ਕੁਦਰਤ ਦੀ ਮਾਰ ਹੇਠ ਆਏ ਨੇ। ਸਾਡੇ ਨਾਲ ਅੱਜ ਇਸ ਚਰਚਾ ਵਿੱਚ ਸ਼ਾਮਲ ਨੇ ਉੱਘੀ ਫਿਲਮ ਹਸਤੀ ਦਰਸ਼ਨ ਔਲਖ ਅਤੇ ਸਾਡੇ ਨਾਲ ਨੇ ਕਾਂਗਰਸ ਤੋਂ ਸੁਖਦੇਵ ਸਿੰਘ ਅਤੇ ਭਾਜਪਾ ਤੋਂ ਸਾਡੇ ਨਾਲ ਨੇ ਇਕਬਾਲ ਸਿੰਘ ਚੰਨੀ ਤੇ ਅਕਾਲੀ ਦਲ ਤੋਂ ਸਾਡੇ ਨਾਲ ਨੇ ਦਿਲਬਾਗ ਸਿੰਘ ਵਿਰਕ। ਵਿਰਕ ਸਾਹਿਬ ਨੇ ਇੱਕ ਵੀਡੀਓ ਕੱਲ ਪਰਸੋਂ ਸ਼ੇਅਰ ਕੀਤੀ ਸੀ ਜਿਹਦੇ ਵਿੱਚ ਪੰਜਾਬ ਦੀ ਜਵਾਨੀ ਦਾ ਜ਼ਿਕਰ ਕੀਤਾ ਸੀ। ਉਸੇ ਆਈਡੀਏ ਤੋਂ ਸਾਨੂੰ ਇਹ ਆਈਡੀਆ ਆਇਆ ਕਿ ਕਿਉਂ ਨਾ ਅਸੀਂ ਅੱਜ ਇਸ ਤੇ ਚਰਚਾ ਕਰੀਏ ਕਿ ਜਿਸ ਜਵਾਨੀ ਨੂੰ ਬਦਨਾਮ ਕੀਤਾ ਜਾ ਰਿਹਾ ਅੱਜ ਉਹੀ ਜਵਾਨੀ ਕਿੱਥੇ ਖੜੀ ਆ। ਤੁਹਾਡਾ ਸਾਰਿਆਂ ਦਾ ਬਹੁਤ ਸਵਾਗਤ ਡੇਲੀ ਪੋਸਟ ਵਿੱਚ, ਤੁਸੀਂ ਸਮਾਂ ਦਿੱਤਾ। ਔਲਖ ਸਾਹਿਬ, ਮੇਰਾ ਪਹਿਲਾ ਸਵਾਲ ਤੁਹਾਨੂੰ ਆ ਕਿ ਜਿਸ ਤਰਕ ਤੇ ਆਪਾਂ ਅੱਜ ਗੱਲ ਕਰਨ ਜਾ ਰਹੇ ਆ, ਇਹ ਪੋਲੀਟੀਕਲ ਗੱਲ ਨਹੀਂ ਆ, ਲੇਕਿਨ ਇਹ ਇੱਕ ਸਮਾਜਿਕ ਮੁੱਦਾ ਆ, ਪੰਜਾਬ ਦੇ ਨਾਲ ਜੁੜਿਆ ਹੋਇਆ। ਕੀ ਲੱਗਦਾ ਜਿਸ ਜਵਾਨੀ ਨੂੰ ਬਦਨਾਮ ਕੀਤਾ ਜਾ ਰਿਹਾ ਸੀ ਅੱਜ ਉਹੀ ਜਿਹੜੀ ਜਵਾਨੀ ਆ ਉਹ ਕਿੱਥੇ ਖੜੀ ਆ ਤੇ ਕਿਵੇਂ ਸਾਰੀਆਂ ਤਸਵੀਰਾਂ ਸਾਡੇ ਸੋਸ਼ਲ ਮੀਡੀਆ ਤੇ ਸਾਹਮਣੇ ਆ ਰਹੀਆਂ ਕਿ ਦਿਨ ਰਾਤ ਇੱਕ ਕਰਕੇ ਉਹ ਉਹਨਾਂ ਲੋਕਾਂ ਦੀ ਮਦਦ ਕਰ ਰਹੇ ਨੇ ਜਿਹੜੇ ਇਸ ਕੁਦਰਤ ਦੀ ਮਾਰ ਹੇਠ ਆਏ ਨੇ? ਔਲਖ ਸਾਹਿਬ।
ਅਹ ਪਹਿਲਾਂ ਤਾਂ ਸਾਰਿਆਂ ਨੂੰ ਮੇਰੀ ਪਿਆਰ ਭਰੀ ਸਤਿ ਸ਼੍ਰੀ ਅਕਾਲ ਬਰਿਆਣਾ ਸਾਹਿਬ। ਅਹ ਬਰਿਆਣਾ ਸਾਹਿਬ, ਗੱਲ ਇਹ ਹੈ, ਤੁਸੀਂ ਬੜੀ ਵੱਡੀ ਗੱਲ ਕੀਤੀ ਹੈ।
ਜੀ, ਸਤਿ ਸ਼੍ਰੀ ਅਕਾਲ
ਮੈਂ ਸਭ ਤੋਂ ਪਹਿਲਾਂ ਤੁਹਾਡੇ ਮਾਧਿਅਮ ਰਾਹੀਂ ਇਸ ਜਵਾਨੀ ਨੂੰ, ਇਸ ਜੰਗ ਨਾਲ ਲੜ ਰਹੇ ਉਹਨਾਂ ਯੋਧਿਆਂ ਨੂੰ ਐ ਸਲੂਟ ਕਰਦਾ, ਦੋਵੇਂ ਹੱਥ ਜੋੜ ਕੇ ਸਲੂਟ ਕਰਦਾ ਔਰ ਦਿਲੋਂ ਸਤਿਕਾਰ ਕਰਦਾ। ਪੰਜਾਬ ਦੀ ਮਿੱਟੀ ਦਾ ਮੁੱਲ ਮੋੜ ਰਹੇ ਨੇ, ਪੰਜਾਬ ਦਾ ਦੁੱਧ ਪੀ ਕੇ ਉਹਦਾ ਮੁੱਲ ਮੋੜ ਰਹੇ ਨੇ। ਅੱਜ ਉਹਨਾਂ ਯੋਧਿਆਂ ਨੂੰ ਸਲੂਟ ਕਰਨਾ ਬਣਦਾ ਵੀ ਹੈ, ਕਿਉਂਕਿ ਸਾਡੇ ਉੱਤੇ ਸਮੇਂ-ਸਮੇਂ ਤੇ ਇਲਜ਼ਾਮ ਲੱਗਦੇ ਰਹੇ ਵੀ ਸਾਡੀ ਜਵਾਨੀ ਗਲ ਗਈ, ਫਲਾਣਾ ਹੋ ਗਿਆ, ਉਹ ਹੋ ਗਿਆ।
ਜੀ। ਜੀ
ਮੈਂ ਪਹਿਲਾਂ ਵੀ ਤੁਹਾਡੀਆਂ ਕਈ ਡਿਬੇਟਾਂ 'ਚ ਗੱਲ ਕੀਤੀ ਵੀ ਨਸ਼ਾ ਆਲ ਓਵਰ ਵਰਲਡ ਦੇ ਵਿੱਚ ਹੈ, ਪੰਜਾਬ ਨੂੰ ਸਿਰਫ ਟਾਰਗੇਟ ਕੀਤਾ ਜਾਂਦਾ ਹੈ, ਟਾਰਗੇਟ ਕੀਤਾ ਜਾ ਰਿਹਾ ਸੀ, ਟਾਰਗੇਟ ਹੁਣ ਵੀ ਟਾਰਗੇਟ ਹੀ ਕੀਤਾ ਗਿਆ, ਜਿਹਦੇ ਕਰਕੇ ਸਾਡੀ ਜਵਾਨੀ ਨੇ ਇੱਕ ਗੱਲ ਸਾਬਤ ਕਰ ਦਿੱਤੀ ਵੀ ਸਾਨੂੰ ਕਿਸੇ ਸਰਕਾਰਾਂ ਦੀ ਲੋੜ ਨਹੀਂ ਹੈਗੀ।
ਜੀ। ਜੀ
ਇਹ ਵੀ ਸਪਸ਼ਟ ਕਰਤਾ ਤੇ ਸਾਡੇ ਕੋਲ ਇੰਨੀ ਕੁ ਪਾਵਰ ਹੈਗੀ ਪੰਜਾਬ ਦੀ, ਜੇ ਮਿੱਟੀ ਦਾ ਅਸੀਂ ਖਾਂਦੇ ਆ, ਪੰਜਾਬ ਦੀ ਮਿੱਟੀ ਦਾ ਅੱਜ ਪੁੱਤਾਂ ਨੇ ਕਰਜ਼ਾ ਮੋੜਤਾ।
ਜੀ ਜੀ
ਮੈਂ ਉਹਨਾਂ ਪੁੱਤਾਂ ਨੂੰ ਦਿਲੋਂ ਜਿਹੜਾ ਸਜਦਾ ਕਰਦਾ, ਦਿਲੋਂ ਸਲੂਟ ਕਰਦਾ, ਕਿਉਂਕਿ ਇਹਨਾਂ ਬੱਚਿਆਂ ਨੇ ਜਿਸ ਕਦਰ, ਦੇਖੋ, ਪਾਣੀ ਦੇ ਵਿੱਚ ਰਿਸਕ ਲੈਣਾ ਬਹੁਤ ਵੱਡੀ ਗੱਲ ਹੈ, ਉਸ ਦਰਿਆਵਾਂ ਦੀ ਜੰਗ ਲੜਨਾ ਬਹੁਤ ਵੱਡੀ ਗੱਲ ਹੈ, ਕੱਢ ਕੱਢ ਕੇ ਲੋਕਾਂ ਨੂੰ ਲਿਆਂਦਾ ਔਰ ਜਿੰਨਾ ਕੋਸ਼ਿਸ਼ ਕੀਤੀ ਜੀਵ ਜੰਤੂ ਵੀ ਬਚਾਏ, ਲੋਕ ਵੀ ਬਚਾਏ, ਉਹਨਾਂ ਤੱਕ ਖਾਣਾ ਪੀਣਾ ਵੀ ਪਹੁੰਚਾਇਆ, ਪਾਣੀ ਵੀ ਪਹੁੰਚਾਇਆ ਤੇ ਈਵਨ ਜਿਹੜਾ ਦਵਾਈਆਂ ਦਾ ਲੰਗਰ ਲੱਗਿਆ, ਪਸ਼ੂਆਂ ਦਾ ਲੰਗਰ ਲੱਗਿਆ, ਆਮ ਇਨਸਾਨੀ ਜ਼ਰੂਰਤਾਂ ਜਿਹੜੀਆਂ ਸੀ ਉਹ ਉਹਨਾਂ ਤੱਕ ਪੁੱਜਦੀਆਂ ਕੀਤੀਆਂ।
ਜੀ
ਇਹ ਬਹੁਤ ਵੱਡੀ ਬਰਿਆਣਾ ਸਾਹਿਬ ਜਿਹੜੀ ਸਾਡੀ ਮੈਂ ਕਹਿੰਦਾ ਜਿੱਤ ਹੈ ਪੰਜਾਬ ਦੀ, ਜਿਹੜਾ ਪਿਛਲੇ ਸਮੇਂ ਤੋਂ ਸਾਨੂੰ ਲੱਗ ਰਿਹਾ ਸੀ ਸਾਡਾ ਪੰਜਾਬ ਫੇਰ ਖਿੱਲਰ ਗਿਆ, ਉਹ ਦੁਬਾਰਾ ਜੁੜਦਾ ਨਜ਼ਰ ਆ ਰਿਹਾ ਮੈਨੂੰ।
ਜੀ
ਔਰ ਇਹਨਾਂ ਬੱਚਿਆਂ ਨੂੰ ਇਹ ਜਿਹੜਾ ਇਹਦਾ ਸਿਹਰਾ ਜਾਂਦਾ, ਕਿਉਂਕਿ ਇਹਨਾਂ ਬੱਚਿਆਂ ਨੇ ਸਾਡੀ ਜਿਹੜੀ ਹੈ ਧੌਣ ਜਿਹੜੀ ਮਤਲਬ ਡਿੱਗਣ ਨਹੀਂ ਦਿੱਤੀ, ਨੀਵੀਂ ਨਹੀਂ ਹੋਣ ਦਿੱਤੀ। ਮੈਂ ਇਹਨਾਂ ਨੂੰ ਸਲੂਟ ਕਰਦਾ।
ਠੀਕ ਆ, ਠੀਕ ਆ, ਠੀਕ ਆ। ਸੁਖਦੇਵ ਸਿੰਘ ਜੀ, ਅਹ ਜਿਵੇਂ ਰਾਹੁਲ ਗਾਂਧੀ ਹੁਣਾਂ ਨੇ ਇੱਕ ਬਿਆਨ ਦਿੱਤਾ ਸੀ, ਉਹਨੂੰ ਲੈ ਕੇ ਬਹੁਤ ਕੰਟਰੋਵਰਸੀ ਵੀ ਉੱਠੀ ਸੀਗੀ, ਬੜੇ ਸਵਾਲ ਵੀ ਖੜੇ ਹੋਏ ਸੀ ਉਸ ਬਿਆਨ ਦੇ ਉੱਤੇ, ਜਿਹਦੇ ਵਿੱਚ ਰਾਹੁਲ ਗਾਂਧੀ ਹੁਣਾਂ ਨੇ ਕਿਹਾ ਸੀ ਕਿ ਸੱਤਰ ਫੀਸਦੀ ਜਿਹੜੀ ਪੰਜਾਬ ਦੀ ਜਵਾਨੀ ਆ ਉਹ ਨਸ਼ੇ ਦੀ ਮਾਰ ਹੇਠ ਆ। ਪਰ ਅੱਜ ਤੁਹਾਡੇ ਨਜ਼ਰੀਏ ਦੇ ਵਿੱਚ ਕੀ ਲੱਗਦਾ, ਸੱਤਰ ਫੀਸਦੀ ਜਵਾਨੀ ਨਸ਼ੇ 'ਚ ਆ ਜਾਂ ਸੱਤਰ ਫੀਸਦੀ ਜਵਾਨੀ ਅੱਜ ਦਰਿਆਵਾਂ ਦੇ ਅੱਗੇ ਹਿੱਕ ਤਾਣ ਕੇ ਖੜੀ ਆ? ਜੀ।
ਬਰਿਆਣਾ ਸਾਹਿਬ, ਸਭ ਤੋਂ ਜ਼ਰੂਰੀ ਅੱਜ ਦੀ ਡਿਬੇਟ ਹੈ, ਉਹਦੇ ਲਈ ਮੈਂ ਪੰਜਾਬ ਦੇ ਸਾਡੇ ਨੌਜਵਾਨ ਵੀਰਾਂ ਨੂੰ ਉਹਨਾਂ ਨੂੰ ਸਲਾਮ ਕਰਦਾ ਤੇ ਪਰਮਾਤਮਾ ਅੱਗੇ ਅਰਦਾਸ ਕਰਦਾ ਕਿ ਇਹਨਾਂ ਨੂੰ ਇਸੇ ਤਰ੍ਹਾਂ ਇਹ ਜਿਹੜੇ ਭਲਾਈ ਦੇ ਕੰਮ ਨੇ ਤੇ ਆਪਣੇ ਪੰਜਾਬ ਦੀ ਜਿਹੜੀ ਹੈ ਤਰੱਕੀ ਹੈ, ਪੰਜਾਬ ਦੇ ਲੋਕਾਂ ਦਾ ਭਲਾ ਹੈ, ਉਹਦੇ ਵਿੱਚ ਇਹ ਵੱਧ ਚੜ੍ਹ ਕੇ ਹਿੱਸਾ ਲੈਂਦੇ ਰਹਿਣ।
ਹੂੰ
ਪੁਆਇੰਟ ਤੁਸੀਂ ਰੇਜ਼ ਕੀਤਾ ਉੜਤਾ ਪੰਜਾਬ ਵਾਲਾ, ਇਹ ਕੋਈ ਸ਼ੱਕ ਨਹੀਂ, ਇਹਦੇ ਨਾਲ ਪੰਜਾਬ ਦੀ ਬਹੁਤ ਬਦਨਾਮੀ, ਵਰਲਡ ਲੈਵਲ ਤੇ ਪੰਜਾਬ ਦੀ ਜਿਹੜੀ ਹੈ ਉਹ ਸ਼ੋਹਰਤ ਨੂੰ ਧੱਕਾ ਲੱਗਿਆ। ਤੇ ਅਸੀਂ ਉਸੇ ਦਿਨ ਤੋਂ ਇਸ ਗੱਲ ਨੂੰ ਗਲਤ ਕਹਿ ਰਹੇ ਸੀ ਵੀ ਇਹ ਜਿਹੜਾ ਬਿਆਨ ਹੈ ਜਾਂ ਜਿਹੜੀ ਰਿਪੋਰਟ ਹੈ ਜਾਂ ਜਿਹੜੀ ਫਿਲਮ ਹੈ, ਇਹ ਬਿਲਕੁਲ ਪੰਜਾਬ ਦੇ ਅਸਲੀ ਤੱਥਾਂ ਦੇ ਉਲਟ ਹੈ ਤੇ ਇਹ ਇੱਕ ਛੋਟੇ ਜਿਹੇ ਹਿੱਸੇ ਨੂੰ ਬਹੁਤ ਵੱਡਾ ਹਿੱਸਾ ਬਣਾ ਕੇ ਦਿਖਾਇਆ ਜਾ ਰਿਹਾ ਹੈ, ਜਿਹਦੇ ਨਾਲ ਸਾਡੇ ਪੰਜਾਬ ਦੇ ਦੀ ਬਦਨਾਮੀ ਹੋ ਰਹੀ ਹੈ, ਸਾਰੇ ਵਰਲਡ 'ਚ ਸਾਨੂੰ ਥੋੜ੍ਹਾ ਜਿਹਾ ਅਹਿਸਾਸ ਹੋ ਰਿਹਾ। ਤੇ ਮੈਂ ਤੁਸੀਂ ਰਾਹੁਲ ਗਾਂਧੀ ਦੇ ਬਿਆਨ ਦੀ ਚਰਚਾ ਕੀਤੀ ਤੇ ਰੋਪੜ ਸਾਹਿਬ ਨੇ ਕਿਹਾ ਵੀ ਇਹ, ਪਰ ਰੋਪੜ ਸਾਹਿਬ ਜੇ ਗੱਲ ਕੋਈ ਗਲਤ ਗੱਲ ਕਹੀ ਗਈ ਮੰਨ ਲੈਣਾ ਚਾਹੀਦਾ ਕਿ ਉਹ ਐਡਾ ਵੱਡਾ ਜਿਹੜੀ ਰਿਪੋਰਟ ਤੇ ਟਿੱਪਣੀ ਕਰਦਾ ਤਾਂ ਉਹਨੂੰ ਬਹੁਤ ਕੁਝ ਸੋਚਣਾ ਚਾਹੀਦਾ।
ਹੂੰ
ਇਹ ਚਲੋ ਹੁਣ ਲੰਘ ਗਿਆ ਟਾਈਮ, ਕੋਈ ਗੱਲ ਨਹੀਂ, ਆਪਾਂ ਰੱਖੀਏ ਇਹਨਾਂ ਗੱਲਾਂ ਦਾ। ਤੇ ਗੱਲ ਇਹ ਵੀ ਇਹ ਚੀਜ਼ ਜਿਹੜੀ ਆਪਾਂ ਕਹਿ ਰਹੇ ਹਾਂ ਕਿ ਇਹ ਇੱਕ ਮੈਂ ਹੋਰ ਇੱਥੇ ਜਾ ਮੇਰੀ ਗੱਲ ਦਾ ਬੁਰਾ ਹੀ ਲੱਗੇ, ਪਰ ਮੈਂ ਇਹ ਗੱਲ ਕਹਿਣੀ ਚਾਹੂੰਗਾ, ਆਪਾਂ ਇਸ ਚੀਜ਼ ਨੂੰ ਜਿਹੜਾ ਇਹਨੂੰ ਇਹ ਕਹਿ ਕੇ ਇਗਨੋਰ ਨਾ ਕਰੀਏ ਕਿ ਇਹ ਬਿਲਕੁਲ ਹੀ ਗਲਤ ਸੀ। ਦੇਖੋ, ਇਹ ਅਲਾਮਤ ਸਾਡੇ 'ਚ ਪ੍ਰੋਬਲਮ ਹੈਗੀ ਹੈ, ਚਾਹੇ ਉਹ ਕੁਝ ਪਰਸੈਂਟ ਹੈ, ਉਹਦੇ ਲਈ ਸਾਨੂੰ ਇਹ ਕਹਿ ਕੇ ਉਹਨੂੰ ਪਾਲਾ ਨਹੀਂ ਝਾੜ ਲੈਣਾ ਚਾਹੀਦਾ ਵੀ ਸਾਡੇ ਨੌਜਵਾਨਾਂ ਨੇ ਬਹੁਤ ਵਧੀਆ ਕੰਮ ਕੀਤਾ ਕੀਤਾ ਇਹ 'ਚ ਕੋਈ ਸ਼ੱਕ ਨਹੀਂ, ਸਾਰੀ ਦੁਨੀਆ ਦੇਖ ਰਹੀ ਹੈ। ਐਡੀ ਐਡੀ ਕੋਈ ਨਹੀਂ ਦੁਨੀਆ 'ਚ ਵੀ ਨੌਜਵਾਨਾਂ ਨੇ ਇੰਨਾ ਅੱਗੇ ਹੋ ਕੇ, ਉਹ ਲੋਕ ਵੀ ਮੈਂ ਦੇਖੇ ਨੇ ਜਾਂਦੇ ਘਰੋਂ ਰਾਸ਼ਨ ਲੈ ਕੇ, ਜਿਨ੍ਹਾਂ ਦਾ ਆਪਣੀ ਮੁਸ਼ਕਲ ਨਾਲ ਚੱਲਦਾ, ਚੰਗੇ ਵੱਲ ਜਾਣਾ ਹੀ ਜਾਣਾ ਸੀ, ਉਹ ਲੋਕ ਵੀ ਐਡੀ ਵੱਡੀ ਮਿਸਾਲ ਕਦੀ ਦੁਨੀਆ 'ਚ ਦੇਖੀ ਨਹੀਂ।
ਹੂੰ ਠੀਕ ਆ, ਠੀਕ ਆ,
ਪਰ ਜਿਹੜੀ ਸਾਡੇ 'ਚ ਕਮਜ਼ੋਰੀ ਹੈਗੀ, ਇਹ ਵੀ ਸਾਨੂੰ ਧਿਆਨ ਰੱਖਣਾ ਪਊਗਾ ਕਿ ਅਸੀਂ ਇਹ ਤੋਂ ਹੋਈਏ, ਜਿਹੜੀ ਇਹ ਚੀਜ਼ ਹੈ ਇਹਨੂੰ ਜਿੰਨਾ ਕਿ ਥੋੜਾ ਬਹੁਤਾ ਵੀ ਹੈਗਾ ਇਹਨੂੰ ਅਸੀਂ ਖਤਮ ਕਰਨ ਦੀ ਕੋਸ਼ਿਸ਼ ਕਰੀਏ। ਗੱਲ ਇਹ ਬਹੁਤ ਵੱਡੀ ਹੈਗੀ ਹੈ।
ਠੀਕ ਆ ਚੰਨੀ ਸਾਹਿਬ, ਮੈਂ ਦੁਬਾਰਾ ਆਵਾਂਗਾ। ਖੈਰ ਮੇਰਾ ਸਵਾਲ ਅਜੇ ਵੀ ਅਧੂਰਾ ਫਸਿਆ ਹੋਇਆ। ਵਿਰਕ ਸਾਹਿਬ, ਕੀ ਲੱਗਦਾ ਜਿਸ ਵਿਸ਼ੇ ਦੀ ਆਪਾਂ ਗੱਲ ਕਰ ਰਹੇ ਹਾਂ ਕਿ ਤੁਸੀਂ ਕੱਲ ਇੱਕ ਮਿਹਣਾ ਮਾਰਿਆ ਸੀਗਾ, ਉਹ ਮੈਂ ਤੁਹਾਡੀ ਵੀਡੀਓ ਦੇਖੀ, ਉੱਥੋਂ ਹੀ ਆਈਡੀਆ ਮੈਨੂੰ ਇਸ ਡਿਬੇਟ ਦਾ ਆਇਆ ਕਿ ਕਿਉਂ ਨਾ ਪੰਜਾਬ ਦੀ ਜਵਾਨੀ ਉੱਤੇ ਗੱਲ ਕੀਤੀ ਜਾਵੇ। ਪਹਿਲਾ ਰਿਐਕਸ਼ਨ ਤੁਹਾਡਾ?
ਵੇਖੋ ਬਰਿਆਣਾ ਸਾਹਿਬ, ਜਿਹੜਾ ਉਹ ਮਿਹਣਾ ਸੀ ਨਾ, ਉਹ ਮਿਹਣਾ ਇਸੇ ਗੱਲਾਂ ਤੇ ਸੀ। ਮੈਂ ਉਹਦੇ 'ਚ ਰਾਹੁਲ ਗਾਂਧੀ ਨੂੰ ਵੀ ਮਿਹਣਾ ਦਿੱਤਾ, ਮੈਂ ਉਹਦੇ 'ਚ ਕੰਗਨਾ ਰਣੌਤ ਨੂੰ ਵੀ ਮਿਹਣਾ ਦਿੱਤਾ, ਮੈਂ ਉਹਨਾਂ ਸਾਰੇ ਲੀਡਰਾਂ ਨੂੰ ਤਮਾਮ ਮਿਹਣਾ ਦਿੱਤਾ ਜਿਨ੍ਹਾਂ ਨੇ ਪੰਜਾਬ ਦੀ ਜਵਾਨੀ ਨੂੰ ਹੁਣ ਤੱਕ ਬਦਨਾਮ ਕੀਤਾ, ਭਾਵੇਂ ਉਹ ਵੋਟਾਂ ਦੀ ਖਾਤਰ ਸੀ, ਭਾਵੇਂ ਉਹ ਕਿਸੇ ਤਰੀਕੇ ਦਾ ਲਾਹਾ ਲੈਣ ਦੀ ਖਾਤਰ ਸੀ। ਵੇਖੋ, ਜਿਵੇਂ ਔਲਖ ਸਾਹਿਬ ਉਹਨਾਂ ਨੇ ਗੱਲ ਕਹੀ, ਮੈਂ ਉਹਨਾਂ ਦੀ ਗੱਲ ਨੂੰ ਵੱਡੀ ਕਰਦਾ। ਇਹ ਪੰਜਾਬ ਜਿਹੜਾ ਹੈ ਗੁਰੂ ਸਾਹਿਬਾਨ ਦੀ ਵਰਸਾਈ ਧਰਤੀ, ਖਾਲਸਾ ਪੰਥ ਦੀ ਧਰਤੀ ਹੈ। ਜੋ ਗੁਰੂ ਸਾਹਿਬ ਨੇ ਸਾਨੂੰ ਸੰਦੇਸ਼ ਦਿੱਤਾ, ਜਬ ਆਪ ਕੀ ਔਧ ਨਿਧਾਨ ਬੜ ਹੀ ਰਣ ਮੈਂ ਤਬ ਜੂਝ ਮਰੂ ਵਾਲਾ ਜਿਹੜਾ ਸੰਦੇਸ਼ ਸੀ, ਉਹ ਸਾਡੀ ਨੌਜਵਾਨੀ ਦੇ ਕਿਤੇ ਨਾ ਕਿਤੇ ਸੀਨੇ 'ਚ ਉਹ ਉਹਦਾ ਘਰ ਹੈ। ਤੇ ਜਜ਼ਬਾ, ਇਹ ਜਜ਼ਬਾ ਜਿਹੜਾ ਇਹ ਨਾ ਮਤਲਬ ਠੀਕ ਹੈ, ਪਹਿਲੀ ਵਾਰ ਵੀ ਆਪਾਂ ਬੜੀਆਂ ਸੇਵਾਵਾਂ ਵੇਖੀਆਂ, ਕਰੋਨਾ 'ਚ ਵੀ ਨੌਜਵਾਨੀ ਨੇ ਬੜੀ ਵੱਡੀ ਸੇਵਾ ਨਿਭਾਈ, ਉਸ ਤੋਂ ਪਹਿਲਾਂ ਵੀ ਜੇ ਕਿਸਾਨੀ ਦਾ ਸੰਘਰਸ਼ ਵੀ ਆਪਾਂ ਵੇਖਿਆ ਤਾਂ ਉਹ ਵੀ ਬੜੀ ਵੱਡੀ ਸੇਵਾ ਨਿਭਾਈ। ਪਰ ਆਹ ਜਿਹੜੀ ਸੇਵਾ, ਇਹ ਬੜੀ ਵੱਡੀ ਸੇਵਾ ਸੀ ਬਰਿਆਣਾ ਸਾਹਿਬ, ਆਪਦੀ ਮੌਤ ਨੂੰ ਮਖੌਲ ਕਰਕੇ ਕਿਸੇ ਦੀ ਜਾਨ ਨੂੰ ਬਚਾਉਣਾ, ਇਹ ਇੱਕ ਬੜੀ ਵੱਡੀ ਗੱਲ ਸੀ। ਤੇ ਮੈਂ ਦੇਖਿਆ ਚਲੋ ਪੰਜਾਬ ਦੇ ਪੂਰੇ ਦੇ ਅਸੀਂ ਪੂਰੇ ਵੀਡੀਓ ਵੇਖਦੇ ਰਹੇ ਤੇ ਮੇਰਾ ਵੀ ਬਿਲਕੁਲ ਦਰਿਆ ਦੇ ਨਾਲ ਪਿੰਡ ਹੈ ਤੇ ਅਸੀਂ ਸਾਡੇ ਲਾਗੇ ਇੱਕ ਬੜਾ ਬੰਨ ਮਸ਼ਹੂਰ ਹੋਇਆ, ਹਬੀਬ ਕੇ ਬੰਨ, ਅਲੀ ਵਾਲਾ ਬੰਨ, ਅਲੀ ਕੇ ਬੰਨ, ਜਿਹਨੂੰ ਕਿ ਤੁਸੀਂ ਸਾਰਿਆਂ ਨੇ ਸ਼ਾਇਦ ਮੀਡੀਆ ਤੇ ਵੇਖਿਆ ਹੋਵੇਗਾ, ਦਿਨ ਰਾਤ ਉਹਦੀਆਂ ਖਬਰਾਂ ਚੱਲੀ ਜਾਂਦੀਆਂ। ਬਰਿਆਣਾ ਸਾਹਿਬ, ਉਧਰੋਂ ਮੀਂਹ ਵਰਸਦਾ ਸੀ, ਰਾਤ ਦੇ ਦੋ ਦੋ ਵਜੇ ਤੱਕ ਇਹ ਪੰਜਾਬ ਦੀ ਜਵਾਨੀ ਪਤਾ ਨਹੀਂ ਕਿੱਥੋਂ ਮਿੱਟੀ ਪੈਦਾ ਕਰਕੇ ਲਿਆਉਂਦੀ ਸੀ। ਖਾਲਸਾਈ ਨਿਸ਼ਾਨ ਟਰੈਕਟਰਾਂ ਤੇ ਲੱਗੇ, ਸ਼ਹਿਰੀ ਲੋਕ ਮਕਾਨਾਂ ਤੇ ਚੜ੍ਹ ਚੜ੍ਹ ਕੇ ਵੇਂਹਦੇ ਸੀ ਕਿਵੇਂ ਜੈਕਾਰੇ ਛੱਡਦੇ ਜਾ ਰਹੇ ਸੀ ਤੇ ਕਿਵੇਂ ਉੱਥੇ ਸਾਰਾ ਸਾਰਾ ਦਿਨ ਭੁੱਖਣ ਭਾਣੇ ਵੀ ਰਹਿ ਕੇ ਆਪਦਾ ਕੰਮ ਬੜੀ ਨਿਸ਼ਠਾ ਨਾਲ ਕੀਤਾ ਤੇ ਦਰਿਆਵਾਂ ਨੂੰ ਉੱਥੇ ਬੰਨ ਮਾਰ ਕੇ ਵਿਖਾਤਾ। ਜਿਹੜੀ ਗੱਲ ਲੋਕ ਕਹਿੰਦੇ ਹੁੰਦੇ ਸੀ ਦਰਿਆ ਨੂੰ ਕਦੇ ਬੰਨ ਨਹੀਂ ਵੱਜਦਾ, ਪਰ ਫਿਲਹਾਲ ਉਹ ਗੁਰੂ ਮਹਾਰਾਜ ਦੇ ਉਦੇਸ਼ ਅਨੁਸਾਰ ਸਾਡੀ ਜਵਾਨੀ ਨੇ ਉਹ ਕਰ ਵਿਖਾਇਆ ਜਿਹੜਾ ਅਜੇ ਤੱਕ ਕਿਸੇ ਦੇਸ਼ ਦੀ ਜਵਾਨੀ ਦਾ ਰਿਕਾਰਡ ਨਹੀਂ ਹੈਗਾ। ਇਸ ਜਜ਼ਬੇ ਨੂੰ ਦਿਲੋਂ ਸਲਾਮ ਕਰਦੇ ਆ, ਇਸ ਜਜ਼ਬੇ ਅੱਗੇ ਸੀਸ ਝੁਕਾਉਣੇ ਆ।
ਠੀਕ ਆ, ਠੀਕ ਆ,
ਗੁਰੂ ਮਹਾਰਾਜ ਫਤਿਹ ਬਖਸ਼ਣ, ਪੰਜਾਬ ਦੀ ਜਵਾਨੀ ਨੂੰ ਚੜ੍ਹਦੀ ਕਲਾ ਬਖਸ਼ਣ। ਦੂਜੀ ਸਰਕਾਰ ਬਣ ਕੇ ਅੱਜ ਜਵਾਨੀ ਨੇ ਕੰਮ ਕੀਤਾ, ਦੂਜੀ ਸਰਕਾਰ ਬਣ ਕੇ ਕਿਸੇ, ਔਰ ਪੰਜਾਬ ਦੇ ਸਾਰੇ ਲੋਕਾਂ ਨੇ, ਦੇਖੋ ਪੰਜਾਬ ਦੇ ਸਮੁੱਚੇ ਲੋਕਾਂ ਨੇ ਸਾਥ ਵੀ ਦਿੱਤਾ। ਸਾਡੇ ਕਲਾਕਾਰ ਭਰਾ ਪਹੁੰਚੇ ਸਾਥ ਦੇਣ ਵਾਸਤੇ, ਸਾਡੇ ਜਿਹੜੇ ਧਾਰਮਿਕ ਆਗੂ ਪਹੁੰਚੇ, ਧਾਰਮਿਕ ਸੰਸਥਾਵਾਂ ਪਹੁੰਚੀਆਂ। ਭਾਵੇਂ ਕਿ ਸਰਕਾਰ ਬੁਰੀ ਤਰ੍ਹਾਂ ਫੇਲ ਹੋ ਗਈ ਹੈ ਸਾਰੇ ਸਿਸਟਮ ਦੇ ਵਿੱਚ, ਪਰ ਸਾਡੇ ਉਹਨਾਂ ਰਾਜਨੀਤਿਕ ਲੋਕਾਂ ਨੂੰ ਵੀ ਸਲਾਮ ਕਰਦੇ ਆ ਜਿਨ੍ਹਾਂ ਨੇ ਇਸ ਮੌਕੇ ਤੇ ਜਾ ਕੇ ਦ੍ਰਿੜਤਾ ਵਿਖਾ ਕੇ ਇਹਨਾਂ ਨੌਜਵਾਨਾਂ ਦੇ ਮਗਰ ਭਰਪਾਈ ਵੀ ਕੀਤੀ, ਇਹਨਾਂ ਦੇ ਕਦਮ ਤੁਰ ਪਿਆ।
ਠੀਕ ਆ, ਠੀਕ ਆ, ਠੀਕ ਆ।
ਜੀ।
ਔਲਖ ਸਾਹਿਬ, ਔਲਖ ਸਾਹਿਬ, ਮੇਰਾ ਸਵਾਲ ਇਹ ਆ ਕਿ ਜਿਹੜੇ ਜਿੰਨੇ ਕਲਾਕਾਰ ਇਸ ਸਾਰੇ ਮਾਮਲੇ ਦੇ ਵਿੱਚ ਅੱਗੇ ਆ ਰਹੇ ਨੇ ਔਰ ਉਹ ਇੱਕ ਵੱਡਾ ਟਰਨਿੰਗ ਪੁਆਇੰਟ ਆ, ਤੁਹਾਨੂੰ ਲੱਗਦਾ ਕਿ ਯੂਥ ਨੂੰ ਜਿਹੜਾ ਇਨਸਪਾਇਰ ਕਰਨ ਦੇ ਵਿੱਚ ਇਹ ਕਲਾਕਾਰਾਂ ਦਾ ਬਹੁਤ ਵੱਡਾ ਹੱਥ ਸਾਹਮਣੇ ਆ ਰਿਹਾ? ਮੈਂ ਇਹ ਤੇ ਬਤੌਰ ਕਲਾਕਾਰ ਤੁਹਾਡਾ ਇਹ ਪੱਖ ਜਾਣਨਾ ਚਾਹੁੰਦਾ ਜੀ।
ਦੇਖੋ ਬਰਿਆਣਾ ਸਾਹਿਬ, ਕੀ ਹੁੰਦਾ ਹੈ, ਮੈਂ ਤੁਹਾਨੂੰ ਥੋੜਾ ਜਿਹਾ ਪਿੱਛੇ ਲੈ ਕੇ ਜਾਊ। ਕਿਸਾਨੀ ਜਦੋਂ ਸ਼ੁਰੂ ਹੋਈ ਤੇ ਮੈਂ ਕੁਝ ਜਗ੍ਹਾ ਗਿਆ ਤੇ ਇਕੱਲੇ ਬਜ਼ੁਰਗ ਬੈਠੇ ਹੋਏ ਸੀਗੇ। ਕਿਸਾਨੀ ਦਾ ਯੁੱਧ ਜਦੋਂ ਸ਼ੁਰੂ ਹੁੰਦਾ ਤੇ ਮੈਂ ਸਵੇਰੇ ਸੈਰ ਕਰਦਾ ਸੀ ਤੇ ਮੇਰੇ ਮਨ 'ਚ ਇੱਕ ਗੀਤ ਆਇਆ ਸੀ, ਤੁਸੀਂ ਰੋਲੀ ਨਹੀਂ ਕਿਸਾਨੀ, ਤੁਸੀਂ ਰੋਲੀਆਂ ਨੇ ਪੱਗਾਂ, ਅਸੀਂ ਬੜੇ ਚੁੱਪ ਰਹੇ, ਤੁਸੀਂ ਲਾਈਆਂ ਨੇ ਜੋ ਅੱਗਾਂ, ਹੁਣ ਚੁੱਪ ਨਹੀਂ ਉਹ ਬਹਿਣਾ, ਗਲ ਪੈ ਜੂਗੀ ਗੁਲਾਮੀ, ਉੱਠ ਜਾਗ ਤੂੰ ਕਿਸਾਨਾ, ਉੱਠ ਜਾਗ ਤੂੰ ਜਵਾਨਾ।
ਜੀ ਜੀ
ਉਹ ਗੀਤ ਮੈਂ ਰਾਤੋਂ ਰਾਤੋਂ ਰਾਤ ਰਿਕਾਰਡ ਕਰਕੇ, ਰਾਤ ਹੀ ਰਾਤ ਅਸੀਂ ਉਹਦਾ ਵੀਡੀਓ ਐਡਿਟ ਕਰਕੇ, ਸ਼ਾਰਟ YouTube ਤੋਂ ਕੁਝ ਚੱਕ ਕੇ ਅਸੀਂ ਉਹ ਵੀਡੀਓ ਜਿਹੜਾ ਜਗ੍ਹਾ ਜਗ੍ਹਾ ਜਿੱਥੇ ਧਰਨੇ ਲੱਗੇ ਸੀ ਉੱਥੇ ਜਾ ਜਾ ਕੇ ਗਰੁੱਪਾਂ 'ਚ ਪਵਾ ਕੇ ਸ਼ੇਅਰ ਕਰਾਇਆ ਤੇ ਸਾਰੇ ਕਲਾਕਾਰਾਂ ਨੂੰ ਭੇਜਿਆ।
ਜੀ ਜੀ
ਤੁਸੀਂ YouTube ਤੇ ਚੈੱਕ ਕਰ ਸਕਦੇ ਹੋ। ਸਭ ਤੋਂ ਪਹਿਲਾ ਗੀਤ ਮੈਂ ਕਦੇ ਗਾਇਆ ਨਹੀਂ ਸੀ, ਮੈਂ ਸਿੰਗਰ ਨਹੀਂ, ਪਰ ਉਹ ਗੀਤ ਮੈਂ ਗਾ ਕੇ ਸਿੰਗਰਾਂ ਨੂੰ ਕਿਹਾ, ਯਾਰ ਆਪਣਾ ਪੰਜਾਬ ਬਚਾਉਣ ਲਈ ਆਪਾਂ ਨੂੰ ਜਵਾਨੀ ਨਾਲ ਲੈ ਕੇ ਜਾਣੀ ਪਊ, ਇਕੱਲੇ ਬਜ਼ੁਰਗਾਂ ਦਾ ਕੰਮ ਨਹੀਂ ਹੈਗਾ।
ਉਸ ਗੀਤ ਨੇ ਐਸਾ ਹੰਗਾਰਾ ਦਿੱਤਾ, ਉਸ ਤੋਂ ਬਾਅਦ ਸਾਰੇ ਕਲਾਕਾਰਾਂ ਨੇ ਗੀਤ ਗਾਏ, ਜਵਾਨੀ ਜੁੜ ਗਈ, ਅਸੀਂ ਉਹ ਯੁੱਧ ਜਿੱਤੇ।
ਜੀ।
ਇਸੇ ਤਰ੍ਹਾਂ ਜਿਹੜੇ ਸਾਡੇ ਕਲਾਕਾਰ ਭਰਾ ਜਦੋਂ ਸ਼ੁਰੂ ਹੋਏ, ਸਭ ਤੋਂ ਪਹਿਲਾਂ ਕਲਾਕਾਰਾਂ ਨੇ ਜਾ ਕੇ ਉੱਥੇ ਡੋਨੇਸ਼ਨ ਦਿੱਤੀ, ਪੈਸਾ ਵੀ ਦਿੱਤਾ, ਵਸਤਾਂ ਵੀ ਦਿੱਤੀਆਂ, ਹਰ ਪੱਖ, ਹਰ ਚੀਜ਼। ਸਾਡੀ ਕਿਸਾਨ ਦੀ ਜਿਹੜੀ ਯੂਥ ਦੀ ਇਕਾਈ ਹੈਗੀ ਆ, ਉਹਦਾ ਮੈਂ ਜਨਰਲ ਸੈਕਟਰੀ ਵੀ ਆ। ਅਸੀਂ ਲੰਗਰ ਲਾਇਆ ਦਵਾਈਆਂ ਦਾ ਤੇ ਪਸ਼ੂਆਂ ਦਾ ਜਿਹੜਾ ਡੇਰਾ ਬਾਬਾ ਨਾਨਕ ਦੇ ਵਿੱਚ। ਅਸੀਂ ਯੂਥ ਨੂੰ ਨਾਲ ਤੋਰਿਆ, ਡੇਢ ਦੋ ਸੌ ਜਿਹੜੇ ਵਰਕਰ ਵਿਚਾਰੇ ਰਾਤ ਦਿਨ ਇੱਕ ਕਰਕੇ, ਜਿਨ੍ਹਾਂ ਨੇ ਨਾ ਨਹਾ ਕੇ ਦੇਖਿਆ ਨਾ ਬੁਰਸ਼ ਤੱਕ ਕੀਤਾ। ਮੈਂ ਕਹਿੰਦਾ ਕਮਾਲ ਹੈ ਜੀ ਮੁੰਡੇ, ਮੈਂ ਉਹਨਾਂ ਨੂੰ ਫੇਰ ਸਜਦਾ ਕਰਦਾ।
ਠੀਕ ਹੈ,
ਉਹ ਇਸੇ ਤਰ੍ਹਾਂ ਸਾਡਾ ਕਲਾਕਾਰ ਭਾਈਚਾਰਾ, ਉਹਨਾਂ ਨੇ ਯੂਥ ਦੇ ਵਿੱਚ ਇੰਨਾ ਉਤਸ਼ਾਹ ਭਰਿਆ, ਇੰਨਾ ਜ਼ਿਆਦਾ ਉਹਨਾਂ ਨੂੰ ਬੂਸਟ ਕੀਤਾ ਕਿ ਤੁਸੀਂ ਦੇਖ ਸਕਦੇ ਹੋ ਟਰਾਲੀਆਂ ਭਰ ਭਰ ਕੇ ਰਾਸ਼ਨ, ਟਰਾਲੀਆਂ ਭਰ ਭਰ ਕੇ ਪਸ਼ੂਆਂ ਦਾ ਚਾਰਾ, ਦਵਾਈਆਂ, ਕੋਈ ਐਸੀ ਚੀਜ਼ ਨਹੀਂ, ਘਰੇਲੂ ਚੀਜ਼ਾਂ ਜਾ ਜਾ ਕੇ। ਈਵਨ ਮੈਂ ਕੱਲ ਇੱਕ ਪੋਸਟ ਦੇਖੀ, ਮੇਰੇ ਅੱਖਾਂ ਭਰ ਆਈਆਂ। ਉਹ ਕਹਿੰਦੇ ਅਸੀਂ ਜਿਹੜੇ ਘਰਾਂ ਦੇ ਸੋਫੇ ਆ ਉਹ ਫ੍ਰੀ ਆਫ ਕਾਸਟ ਜਿਹੜੇ ਆ ਉਹਨਾਂ ਨੂੰ ਕਲੀਨ ਕਰਕੇ ਦਿਆਂਗੇ। ਉਹ ਸਾਡਾ ਇਹ ਨੰਬਰ ਆ, ਕੋਈ ਵੀ ਸਾਨੂੰ ਬੁਲਾ ਸਕਦਾ ਪੂਰੇ ਪੰਜਾਬ ਦੇ ਵਿੱਚ। ਇਹ ਜਿਹੜਾ ਉਤਸ਼ਾਹ ਹੈ ਜਵਾਨੀ ਦੇ ਵਿੱਚ, ਇਹ ਕਲਾਕਾਰਾਂ ਨੇ ਹੀ ਭਰਿਆ, ਕਿਉਂਕਿ ਕਲਾਕਾਰ ਜਿਹੜੇ ਆ ਸਾਡੇ ਯੂਥ ਦਾ ਆਈਕਨ ਆ, ਉਹ ਉਹਨਾਂ ਨੂੰ ਸਾਰੇ ਆਪਣੇ ਆਪਣੇ ਲੈਵਲ ਤੇ ਪਿਆਰ ਕਰਦੇ ਆ।
ਠੀਕ ਆ, ਠੀਕ ਠੀਕ
ਤੇ ਕੱਲਾ ਪਿਆਰ ਨਹੀਂ, ਕਲਾਕਾਰਾਂ ਨੇ ਆਪਣੇ ਸਾਰਾ ਘਰ ਖੋਲ ਦਿੱਤਾ ਕਰੋੜਾਂ ਦੇ ਵਿੱਚ, ਕਰੋੜਾਂ ਦੇ ਵਿੱਚ।
ਠੀਕ ਹੈ,
ਉਹ ਕਿਸੇ ਨੇ ਘਰ ਲੈ ਲਏ, ਕਿਸੇ ਨੇ ਪਿੰਡ ਲੈ ਲਿਆ, ਕਿਸੇ ਨੇ ਲੋਕਾਂ ਦਾ ਜੁਮਾ ਲੈ ਲਿਆ, ਹਨਾ। ਬੜੀ ਵੱਡੀ ਗੱਲ, ਬੜੀ ਵੱਡੀ ਗੱਲ ਆ। ਮੈਂ ਕਹਿੰਦਾ ਸਾਡੇ ਕਲਾਕਾਰ ਭਰਾਵਾਂ ਨੂੰ ਵੀ ਬਹੁਤ ਜ਼ਿਆਦਾ ਇਹਦਾ ਸੁਨੇਹਾ। ਸਾਡੇ ਜਿੰਨੀਆਂ ਧਾਰਮਿਕ ਜਥੇਬੰਦੀਆਂ, ਸਾਰਾ ਐ ਲੱਗਦਾ ਪੰਜਾਬ ਜਿਹੜਾ ਖਿਲਰਿਆ ਪਿਆ ਸੀ ਨਾ, ਖੱਖੜਿਆ ਖੱਖੜੀਆ ਹੋ ਕੇ ਲੱਗਦਾ ਸੀ ਸਾਨੂੰ ਕਿਸਾਨੀ ਤੋਂ ਬਾਅਦ, ਐ ਲੱਗਦਾ ਸੀ ਸਿਆਸਤ ਨੇ ਸਾਨੂੰ ਸਾਰਿਆਂ ਨੂੰ ਵੰਡਤਾ, ਉਹ ਫਿਰ ਦੁਬਾਰਾ ਇਕੱਠੇ ਕਰਤੇ।
ਹੂੰ ਠੀਕ ਆ, ਠੀਕ
ਉਹਦੇ ਲਈ ਮੈਂ ਕਹਿੰਦਾ ਵੀ ਮੈਂ ਧੰਨ ਕਲਗੀਧਰ ਪਿਤਾ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ, ਸਾਡੇ ਗੁਰੂ ਨਾਨਕ ਦੇਵ ਜੀ ਦੀ ਜਿਹੜੀ ਸਾਡੀ ਸਿੱਖਾਂ ਦੇ ਵਿੱਚ ਜਿਹੜੀ ਇੱਕ ਸਚਾਈ ਹੈ ਉਹਨੂੰ ਲਿਆ ਕੇ ਪੇਸ਼ ਕਰਤਾ।
ਠੀਕ ਠੀਕ ਹੈ,
ਔਰ ਇਹ ਲੱਗਿਆ ਵੀ ਉੱਥੇ ਗੁਰੂ ਆਪ ਆ ਕੇ ਸਾਰਾ ਕੁਝ ਕਰਵਾ ਰਹੇ ਨੇ ਬੱਚਿਆਂ ਤੋਂ। ਇਹ ਬੜੀ ਵੱਡੀ ਮਤਲਬ ਜਿਹੜੀ ਇਸ ਮੈਂ ਸਾਰੀ ਜਿਹੜੀ ਦਰਿਆਈ ਤੁਸੀਂ ਗੱਲ ਕੀਤੀ ਵੀ ਹਿੱਕ ਤਾਣ ਕੇ, ਵਾਕਿਆ ਹਿੱਕ ਤਾਣ ਕੇ ਸਾਡਾ ਯੂਥ ਖੜਾ ਉੱਥੇ, ਤੇ ਉਦੋਂ ਤੱਕ ਖੜੂਗਾ ਜਦੋਂ ਤੱਕ ਇਹ ਘਰ ਬਣ ਨਹੀਂ ਜਾਂਦੇ, ਲੋਕ ਮੁੜ ਵਸੇਬਾ ਨਹੀਂ ਹੋ ਜਾਂਦਾ।
ਠੀਕ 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 ਆ,
ਅਸੀਂ ਵੀ ਖੜਾਂਗੇ ਨਾਲ, ਅਸੀਂ ਸਾਰੇ ਖੜੇ ਆ ਜੀ ਨਾਲ।
ਠੀਕ ਠੀਕ ਆ। ਸੁਖਦੇਵ ਸਿੰਘ ਜੀ, ਅਹ ਜਿਵੇਂ ਮੈਂ ਪਹਿਲਾਂ ਗੱਲ ਕੀਤੀ ਸੀ ਵੀ ਨੈਰੇਟਿਵ ਸਿਰਜਿਆ ਜਾਂਦਾ ਹਮੇਸ਼ਾ ਔਰ ਉਹਦੇ ਵਿੱਚ ਪੋਲੀਟੀਕਲ ਪਾਰਟੀਆਂ ਦਾ ਬਹੁਤ ਵੱਡਾ ਹੱਥ ਰਹਿੰਦਾ। ਖੈਰ, ਮੈਂ ਰਾਹੁਲ ਗਾਂਧੀ ਦੀ ਸਟੇਟਮੈਂਟ ਦੀ ਗੱਲ ਹੁਣ ਨਹੀਂ ਕਰ ਰਿਹਾ, ਪਰ ਕਿਤੇ ਨਾ ਕਿਤੇ ਪੰਜਾਬ ਸੰਬੰਧੀ ਜਿਹੜੇ ਵੀ ਨੈਰੇਟਿਵ ਸਿਰਜੇ ਗਏ, ਨੈਗੇਟਿਵ ਜਿਹੜੇ ਨੈਰੇਟਿਵ ਸਿਰਜੇ ਗਏ, ਉਹਨਾਂ ਦੇ ਵਿੱਚ ਪੋਲੀਟੀਕਲ ਪਾਰਟੀਆਂ ਦਾ ਬਹੁਤ ਯੋਗਦਾਨ ਰਿਹਾ। ਮੈਂ ਬਤੌਰ ਕਾਂਗਰਸ ਦੇ ਨੁਮਾਇੰਦੇ ਹੋਣ ਦੇ ਨਾਤੇ ਤੁਹਾਡੇ ਤੋਂ ਇਹ ਜਾਣਨਾ ਚਾਹੁੰਦਾ ਕਿ ਸਿਰਫ ਰਾਜਨੀਤੀ ਕਰਕੇ ਅਸੀਂ ਪੰਜਾਬ ਦੇ ਉਹਨਾਂ ਨੌਜਵਾਨਾਂ ਦੀ ਬਲੀ ਦੇ ਦਿੰਦੇ ਆ?
ਦੇਖੋ, ਗੱਲ ਇੱਕ ਹੈ ਬਰਿਆਣਾ ਸਾਹਿਬ, ਮੈਂ ਰਾਜਨੀਤੀ ਵੀ ਹੁੰਦੀ ਹੈ, ਇਹਦੇ ਵਿੱਚ ਕੋਈ ਰੱਟੇ ਵਾਲੀ ਗੱਲ ਨਹੀਂ, ਪਰ ਜਿਹੜੀ ਤੁਸੀਂ, ਮੈਂ ਫੇਰ ਉਸ ਗੱਲ ਦੇ ਉੱਤੇ ਆਉਂਗਾ, ਰਾਹੁਲ ਗਾਂਧੀ ਨੇ ਬਿਲਕੁਲ ਰਾਜਨੀਤੀ ਰਾਜਨੀਤੀ ਨਹੀਂ ਸੀ ਕੀਤੀ, ਉਹਦੇ ਇੱਕ ਰਿਪੋਰਟ ਤੇ ਗੱਲ ਕੀਤੀ ਸੀ ਔਰ ਇੱਕ ਬੜਾ ਵੱਡਾ ਇਸ਼ੂ ਸੀ।
ਜੀ।
ਉਹ ਹੁਣ ਮੈਂ ਤੁਹਾਨੂੰ ਅੰਕੜੇ ਜਿਹੜੇ ਹੁਣ ਦੀ ਸਰਕਾਰ ਦੇ ਵੀ ਦੱਸ ਕੇ ਹਟਿਆ। ਦੂਜੀ ਗੱਲ, ਨੈਰੇਟਿਵ ਉਦੋਂ ਬਣਦਾ ਜਦੋਂ ਅਸੀਂ ਕਿਸੇ ਨੂੰ ਪਲਾਨ ਤਰੀਕੇ ਨਾਲ ਚਲਾਉਂਦੇ ਆ।
ਹੂੰ
ਨੈਰੇਟਿਵ ਕਿਸਾਨੀ ਵੇਲੇ ਬਣ ਰਿਹਾ ਸੀ, ਜਦੋਂ ਬੀਜੇਪੀ ਦੇ ਸੋਸ਼ਲ ਮੀਡੀਆ ਹੈਂਡਲ ਤੋਂ ਮਾਲਵੀਆ ਸਾਹਿਬ ਚਲਾਉਂਦੇ ਸੀ ਵੀ ਅੱਤਵਾਦੀ, ਵੱਖਵਾਦੀ, ਕਿਸਾਨਾਂ ਨੂੰ ਉਸ ਕਿਸਮ ਦਾ, ਉਹਨੂੰ ਨੈਰੇਟਿਵ ਕਹਿੰਦੇ ਆ। ਉਹ ਇੱਕ ਕਿਸੇ ਰਿਪੋਰਟ ਦੇ ਉੱਤੇ ਗੱਲ ਕਰ ਲੈਣੀ, ਉਹ ਨੈਰੇਟਿਵ ਨਹੀਂ ਹੁੰਦਾ, ਉਹ ਇੱਕ ਆਪਣਾ ਉਸ ਇਸ਼ੂ ਦੇ ਉੱਤੇ ਗੱਲ ਹੁੰਦੀ ਹੈ।
ਹੂੰ
ਉਹ ਚ ਮੈਂ ਨਹੀਂ ਇਸ ਮੈਂ ਤੁਹਾਨੂੰ ਪਹਿਲਾਂ ਵੀ ਕਿਹਾ, ਉਹ
ਪਰ ਜਦੋਂ ਪਰ ਪਰ ਸੁਖਦੇਵ ਸਿੰਘ ਜੀ ਪਰ ਸੁਖਦੇਵ ਸਿੰਘ ਜੀ, ਜਦੋਂ ਕੋਈ ਵੱਡਾ ਲੀਡਰ ਗੱਲ ਕਰਦਾ ਉਹਦੇ ਬਹੁਤ ਮਾਇਨੇ ਨਿਕਲਦੇ ਆ। ਜੇਕਰ ਸਿਆਸੀ ਲੀਡਰ ਗੱਲ ਕਰਦਾ ਤਾਂ ਉਹਦੇ ਵਾਕਿਆ ਹੀ ਤੌਰ ਦੇ ਉੱਤੇ ਸਿਆਸੀ ਮਾਇਨੇ ਨਿਕਲਦੇ ਆ। ਤੇ ਕੀ ਖਿਆਲ ਆ ਕਿ ਰਾਹੁਲ ਗਾਂਧੀ ਵੱਲੋਂ ਦਿੱਤੀ ਗਈ ਇਹ ਸਟੇਟਮੈਂਟ ਉਹਦੇ ਸਿਆਸੀ ਮਾਇਨੇ ਨਹੀਂ ਸੀਗੇ?
ਮੈਂ ਮੈਂ ਕੀ ਉਹਨੇ ਆਪਣੇ ਕੋਲੋਂ ਸਟੇਟਮੈਂਟ ਦਿੱਤੀ ਸੀ? ਬਰਿਆਣਾ ਸਾਹਿਬ, ਚਲੋ ਤੁਸੀਂ ਮੈਨੂੰ ਇਸ ਗੱਲ ਦਾ ਜਵਾਬ ਦੇ ਦਿਓ ਕਿ ਉਹ ਇੱਕ ਰਿਪੋਰਟ ਤੇ ਨਹੀਂ ਸੀ ਗੱਲ ਕੀਤੀ ਗਈ, ਔਰ ਰਿਪੋਰਟ ਵੀ ਪੀਜੀਆਈ ਦੀ ਸੀ।
ਹੂੰ ਪਰ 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 ਉਸ ਉਹ ਨਹੀਂ, ਇੱਕ ਇੱਕ ਮਿੰਟ, ਇੱਕ ਨਹੀਂ, ਮੇਰਾ ਮੈਂ ਮੈਂ ਸਿਰਫ ਮੈਂ ਮੈਂ ਸਿਰਫ ਰਿਪੋਰਟ ਨੂੰ ਉਹਨਾਂ ਨੇ ਖੰਗਾਲਿਆ ਨਹੀਂ, ਰਿਪੋਰਟ ਦੀ ਗਹਿਰਾਈ ਤੀਕਰ ਨਹੀਂ ਗਏ, ਆਪਾਂ ਸਿਰਫ ਨੈਰੇਟਿਵ ਦੀ ਗੱਲ ਕਰ ਰਹੇ ਆ।
ਨਹੀਂ, ਮੈਂ ਇੱਕ ਗੱਲ ਇੱਕ ਗੱਲ ਅਸੀਂ ਹੁਣ ਪਹਿਲਾਂ ਤਾਂ ਜਦ ਰਿਪੋਰਟ ਤੇ ਚਰਚਾ ਕਰ ਲਈਏ ਨਾ, ਆਪਾਂ ਆਪਾਂ ਰਿਪੋਰਟ ਤੇ ਚਰਚਾ ਕਰ ਲੈਣੀ ਚਾਹੀਦੀ ਹੈ ਸਾਨੂੰ ਵੀ ਉਹ ਠੀਕ ਸੀ ਕਿ ਗਲਤ ਸੀ।
ਜੇਕਰ ਉਹ ਬਿਆਨ ਨਾ ਦਿੱਤਾ ਜਾਂਦਾ ਤੇ ਸ਼ਾਇਦ
ਮੈਂ ਨੈਰੇਟਿਵ ਪਹਿਲਾਂ ਕਿਹਾ, ਨੈਰੇਟਿਵ ਨੈਰੇਟਿਵ ਬਰਿਆਣਾ ਸਾਹਿਬ ਉਹ ਹੁੰਦਾ ਜਦੋਂ ਤੁਸੀਂ ਉਹਨੂੰ ਪਲਾਨ ਤਰੀਕੇ ਨਾਲ ਚਲਾਉਂਦੇ, ਜਿਵੇਂ ਮੈਂ ਕਿਹਾ, ਜਿਵੇਂ ਮਾਲਵੀਆ ਸਾਹਿਬ ਨੇ ਸੋਸ਼ਲ ਮੀਡੀਆ ਹੈਂਡਲ ਤੇ ਚਲਾਇਆ, ਉਹਨੂੰ ਵੱਡੇ ਤੌਰ ਤੇ ਪ੍ਰਚਾਰਿਆ ਗਿਆ, ਉਹ ਨੈਰੇਟਿਵ ਹੁੰਦਾ।
ਜੀ। ਹੂੰ
ਉਹਨਾਂ ਨੇ ਇੱਕ ਗੱਲ ਕੀਤੀ ਔਰ ਉਹ ਉਸ ਇੱਕ ਰਿਪੋਰਟ ਦੇ ਉੱਤੇ, ਔਰ ਉਹ ਕੋਈ ਨੈਰੇਟਿਵ ਨਹੀਂ, ਨਾ ਹੀ ਪਾਰਟੀ ਨੇ ਚਲਾਇਆ ਆਪਦੇ ਕਿਸੇ ਸੋਸ਼ਲ ਮੀਡੀਆ ਹੈਂਡਲ ਤੇ ਵੀ ਉਹਨੂੰ ਬੜੇ ਵੱਡੇ ਤੌਰ ਤੇ ਅਸੀਂ ਪ੍ਰਚਾਰਿਆ ਹੋਵੇ।
ਹੂੰ
ਦੂਜੀ ਗੱਲ, ਮੈਂ ਇੱਕ ਗੱਲ ਕਹੂੰਗਾ, ਜਿਹੜੀ ਅਸੀਂ ਇਹ ਗੱਲ ਕਰਦੇ ਆ ਨਾ ਵੀ ਜਿਹੜੀ ਸਾਡੀ ਜਵਾਨੀ ਦੀ ਮੈਂ ਗੱਲ ਕਰਦਾ, ਜਵਾਨੀ ਦੇ ਨਾਲ ਨਾਲ ਇਸ ਵੇਲੇ ਸਾਰਾ ਪੰਜਾਬ ਖੜਾ ਹੈ, ਮਿਸਤਰੀ ਭਾਈਚਾਰਾ ਜਿਹਦੇ ਕੋਲੇ ਦਿਹਾੜੀ ਵੀ ਆ, ਉਹ ਵੀ ਆਪਦਾ ਵੈਲਡਿੰਗ ਕਰ ਕਰਕੇ ਵੋਟਾਂ ਬਣਾ ਕੇ ਦੇ ਰਿਹਾ ਹੈ, ਔਰ ਜਿਹੜਾ ਕੋਈ ਹੋਰ ਸਾਡਾ ਕੋਈ ਕਾਰੀਗਰ ਹੈ, ਉਹ ਜਿੰਨੀ ਕੁ ਉਹਦੀ ਸਮਰੱਥਾ ਉਹ ਵੀ ਕਰ ਰਿਹਾ ਹੈ, ਔਰ ਜਿਹਦੀ ਕਿਸੇ ਦੀ ਸਮਰੱਥਾ ਨਹੀਂ ਹੈ ਉਹ ਵੀ ਉੱਥੇ ਜਾ ਕੇ ਜਿਹੜਾ ਹੈਗਾ ਉੱਥੇ ਜਾ ਕੇ ਸੇਵਾ ਕਰ ਰਿਹਾ ਹੈ।
ਹੂੰ ਹੂੰ ਠੀਕ ਠੀਕ ਆ।
ਇਸ ਕਰਕੇ ਆਪਾਂ ਇਸ ਗੱਲ ਦੇ ਵਿੱਚ ਇਹ ਬਿਲਕੁਲ ਮੈਂ ਤੁਹਾਨੂੰ ਇੱਕ ਗੱਲ ਕਹੂੰਗਾ। ਦੂਜੀ ਗੱਲ, ਮੈਂ ਜਿਹੜੀ ਪਹਿਲਾਂ ਇੱਕ ਗੱਲ ਕਹੀ ਸੀ ਬਰਿਆਣਾ ਸਾਹਿਬ, ਜਿੱਥੋਂ ਤੱਕ ਸਿੱਧਤ ਕਰਨ ਦੀ ਗੱਲ ਹੈ ਨਾ, ਸਾਡਾ ਜਦੋਂ ਤੱਕ ਅਸੀਂ ਅੰਕੜਿਆਂ ਦੇ ਚੱਕਰਾਂ 'ਚ ਘੁੰਮਦੇ ਰਹਿੰਦੇ ਆ, ਜਦੋਂ ਤੱਕ ਅਸੀਂ ਕਿਸੇ ਦੀ ਜੇ ਸਾਡੀ ਬੇਸਿਕ ਪ੍ਰੋਬਲਮਸ ਨੂੰ ਅਸੀਂ ਸੌਰਟ ਆਊਟ ਨਹੀਂ ਕਰਾਂਗੇ, ਜਦੋਂ ਤੱਕ ਅਸੀਂ ਆਪਣੇ ਸਿਸਟਮ ਨੂੰ ਠੀਕ ਨਹੀਂ ਕਰਾਂਗੇ, ਉਦੋਂ ਤੱਕ ਸਾਡੀਆਂ ਇਹਨਾਂ ਮੁਸ਼ਕਲਾਂ ਦਾ ਹੱਲ ਨਹੀਂ ਹੋਣਾ, ਔਰ ਉਹ ਇਹ ਚੀਜ਼ਾਂ ਸਾਡੇ ਨਾਲ ਪੈਰਲਲ ਚੱਲਦੀਆਂ ਰਹਿਣਗੀਆਂ।
ਹੂੰ ਹੂੰ ਹੂੰ
ਮੈਂ ਹੁਣ ਤੁਹਾਨੂੰ ਇੱਕ ਉਦਾਹਰਨ ਦਿੰਦਾ, ਛੋਟੀ ਜੀ, ਲੰਬੀ ਚੌੜੀ ਮੈਂ ਗੱਲ ਨਹੀਂ ਕਰਨੀ। ਅੱਗੇ ਪ੍ਰੋਜੈਕਟ ਆਉਂਦੇ ਸੀ ਵੱਡੇ, ਉਹਦੇ ਨਾਲ ਉਹ ਪਲਾਨਿੰਗ ਕਮਿਸ਼ਨ ਕਹਿੰਦਾ ਸੀ ਵੀ ਭਾਈ ਇੰਨੇ ਰੁਜ਼ਗਾਰ ਦੇ ਦਿਓ।
ਹੂੰ ਹੂੰ
ਅਸੀਂ ਬਣਾਤਾ ਆਪਣਾ ਉਹ ਹੁਣ ਅਸੀਂ ਸਾਰੇ ਸਿਸਟਮ ਨੂੰ ਕਰ ਲਿਆ ਕੀ ਕਹਿੰਦੇ ਕਮਰਸ਼ੀਅਲਾਈਜ਼, ਅਸੀਂ ਨੌਕਰੀਆਂ ਦੀ ਤਾਂ ਗੱਲ ਹੀ ਨਹੀਂ ਕਰਦੇ। ਮੈਂ ਤੁਹਾਨੂੰ ਇੱਕ ਆਪਣੇ ਤਜਰਬੇ ਦੀ ਗੱਲ ਕਹੂੰਗਾ, ਉਹਨੂੰ ਤੁਸੀਂ ਗਲਤ ਕਹਿ ਲਿਓ, ਸਹੀ ਕਹਿ ਲਿਓ। ਮੈਂ ਆਪਣੀ ਨੌਕਰੀ ਰੋਪੜ ਥਰਮਲ ਪਲਾਂਟ ਤੋਂ ਸ਼ੁਰੂ ਕੀਤੀ, ਬੜਾ ਵੱਡਾ ਪ੍ਰੋਜੈਕਟ ਸੀ। ਉਸ ਉਸ ਪ੍ਰੋਜੈਕਟ ਦੇ ਵਿੱਚ ਦਸ ਹਜ਼ਾਰ ਮੁਲਾਜ਼ਮ ਕੰਮ ਕਰਦਾ ਸੀ ਕੱਚੇ ਤੌਰ ਦੇ ਉੱਤੇ ਤੇ ਪੱਕੇ ਤੌਰ ਦੇ ਉੱਤੇ, ਔਰ ਕੱਚੇ ਤੌਰ ਦੇ ਉੱਤੇ ਤੇ ਪੱਕੇ ਵਾਲਿਆਂ ਨੇ ਰਲ ਕੇ ਉਹ ਜਿਹੜੇ ਬੰਦੇ ਅੰਡਰ ਮੈਟ੍ਰਿਕ ਵੀ ਸੀਗੇ, ਮੈਟ੍ਰਿਕ ਵੀ ਸੀ, ਉਹ ਜੇ ਈ ਵਨ ਰਿਟਾਇਰ ਹੋਏ ਨੇ, ਆਪਦੀ ਲੜਾਈ ਵੀ ਲੜੀ ਉਸ ਯੂਥ ਨੇ, ਆਪਦੀ ਲੜਾਈ ਲੜ ਕੇ ਲੜਾਈ ਲੜ ਕੇ।
ਠੀਕ ਆ,
ਪਰ ਅੱਜ ਅਸੀਂ ਨੈਰੇਟਿਵ ਕੀ ਹੈਗਾ, ਉਹਨੂੰ ਨੈਰੇਟਿਵ ਕਹਿੰਦੇ ਆ। ਮੇਰੀ ਗੱਲ ਮੈਂ ਉਹ ਔਰ ਉਹ ਨੈਰੇਟਿਵ ਉਹ ਹੈ ਵੀ ਜਦੋਂ ਅਸੀਂ ਜੇ ਕੋਈ ਲੜਾਈ ਲੜਦਾ, ਜੇ ਹੁਣ ਸੂਬੇ ਦੀ ਸਰਕਾਰ ਹੈ, ਉਹ ਤਾਂ ਕਹਿੰਦੀ ਹੈ ਵਿਹਲੜ ਧਰਨੇ ਮਾਰਦੇ ਆ, ਕੋਈ ਉਹਨੂੰ ਅਰਬਨ ਨਕਸਲ ਕਹਿ ਕੇ ਅਰਬਨ ਨਕਸਲ ਕਹਿ ਕੇ ਭੰਡ ਰਿਹਾ, ਇਸ ਉਹਨੂੰ ਨੈਰੇਟਿਵ ਕਹਿੰਦੇ ਆ।
ਠੀਕ ਆ, ਠੀਕ ਆ, ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ,
ਜਦੋਂ ਅਸੀਂ ਲੜਨ ਵਾਲੇ ਲੋਕਾਂ ਨੂੰ, ਸੰਘਰਸ਼ੀਲ ਲੋਕਾਂ ਨੂੰ ਅਰਬਨ ਨਕਸਲ ਕਹਾਂਗੇ, ਉਹਨਾਂ ਨੂੰ ਵਿਹਲੜ ਕਹਾਂਗੇ, ਉਹ ਨੈਰੇਟਿਵ ਹੁੰਦਾ।
ਠੀਕ ਹੈ, ਠੀਕ ਆ, ਠੀਕ ਆ। ਚੰਨੀ ਸਾਹਿਬ, ਤੰਜ ਕੱਸੇ ਨੇ ਸੁਖਦੇਵ ਸਿੰਘ ਹੋਣਾ ਨੇ। ਮੇਰਾ ਪਹਿਲਾ ਮੈਂ ਸਵਾਲ ਕੀਤਾ ਸੀ, ਅਜੇ ਤਿੱਕਰ ਕੇਂਦਰ ਸਰਕਾਰ ਨੇ ਕੋਈ ਵੀ ਰਾਹਤ ਪੈਕੇਜ ਜਿਹੜਾ ਆ ਉਹਦਾ ਐਲਾਨ ਨਹੀਂ ਕੀਤਾ, ਅਜੇ ਤਿੱਕਰ ਕੋਈ ਵੀ ਕੇਂਦਰ ਸਰਕਾਰ ਵੱਲੋਂ ਮਦਦ ਨਹੀਂ ਆਈ। ਆ ਹੁਣ ਤਾਂ ਮੀਂਹ ਵੀ ਖਤਮ ਹੋ ਗਿਆ ਤੇ ਹਾਲਾਤ ਕੇਂਦਰ ਦੇ ਸਾਹਮਣੇ ਆ।
ਮੈਂ ਇਸ ਡਿਬੇਟ 'ਚ ਬਲੇਮ ਗੇਮ 'ਚ ਨਹੀਂ ਸੀ ਪੈਣਾ ਚਾਹੁੰਦਾ, ਤਾਂ ਹੀ ਮੈਂ ਰਾਹੁਲ ਗਾਂਧੀ ਦੇ ਬਿਆਨ ਨੂੰ ਬੜਾ ਬਰੀਕ ਜਿਹਾ ਕਰਕੇ ਖਤਮ ਕਰਤਾ ਸੀ। ਪਰ ਹੁਣ ਜੋ ਗੱਲਾਂ ਸੁਖਦੇਵ ਜੀ ਨੇ ਕਹੀਆਂ ਨੇ, ਇਹ ਨੈਰੇਟਿਵ ਤੇ ਬੀਜੇਪੀ ਦੇ ਸਿੱਟਣ ਲੱਗੇ ਨੇ। ਮੈਨੂੰ ਇਸ ਗੱਲ ਦੀ ਸਮਝ ਨਹੀਂ ਆਉਂਦੀ, ਜਿਹੜੀ ਪੰਜਾਬ ਦੇ ਲੋਕਾਂ ਨੂੰ ਖਾਲਿਸਤਾਨੀ ਦੱਸ ਕੇ ਨੈਰੇਟਿਵ ਸਿਰਜਿਆ ਕਿ ਦੇ ਵਿੱਚ ਤੁਸੀਂ ਖਾਲੜਾ ਸਾਹਿਬ ਦੀ ਰਿਪੋਰਟ ਸਾਹਮਣੇ ਪੱਚੀ ਹਜ਼ਾਰ ਨੌਜਵਾਨ ਬੇਦੋਸ਼ੇ ਦੱਸ ਕੇ, ਗੁਨਾਹਗਾਰ ਦੱਸ ਕੇ ਬੇਦੋਸ਼ੇ ਨੌਜਵਾਨ ਮਾਰਤੇ। ਹਰ ਪੰਜਾਬੀ ਨੂੰ ਖਾਲਿਸਤਾਨੀ ਕਹਿ ਕੇ ਦੇਖਿਆ ਜਾਂਦਾ ਸੀ। ਮੈਂ ਮੇਰੇ ਬ੍ਰਦਰ ਨੂੰ ਪੁਲਿਸ ਰੋਪੜ ਚੱਕ ਕੇ ਲੈ ਗਈ ਕੇਸ 'ਚ, ਉਹਤੇ ਐਨਐਸਏ ਲਾਉਣ ਤੋਂ ਪਹਿਲਾਂ ਐਨਐਸਏ ਮੇਰੇ ਭਰਾ ਤੇ ਲੱਗਿਆ ਸੀ। ਮੈਂ ਉਹਦੇ ਮਗਰ ਗਿਆ ਰੋਪੜ ਸੀਆਈਏ ਸਟਾਫ 'ਚ, ਇੰਸਪੈਕਟਰ ਕੋਲ ਮੈਂ ਪਹੁੰਚਿਆ, ਮੈਂ ਉਹਨੂੰ ਸਤਿ ਸ਼੍ਰੀ ਅਕਾਲ ਬਾਈ, ਕਹਿੰਦਾ ਹਾਂ ਦੱਸ। ਮੈਂ ਕਿਹਾ ਜੀ ਮੈਂ ਖੰਨੇ ਤੋਂ ਮੇਰਾ ਭਰਾ ਲੈ ਕੇ ਆਇਆ ਸਵੇਰੇ। ਕਿਵੇਂ ਗਿਆ? ਕਹਿੰਦਾ ਮੈਂ ਇੱਕ ਤੂੰ ਨੌਜਵਾਨ, ਇੱਕ ਤੇਰੀ ਦਾੜੀ ਖੁੱਲੀ ਆ, ਤੂੰ ਚੁੱਪ ਕਰਕੇ, ਤੇਰਾ ਪਤਾ ਨੀ ਲੱਗਣਾ ਕਿੱਥੇ ਰਹਿਣਾ। ਇਹ ਤਾਂ ਨੈਰੇਟਿਵ ਤੁਹਾਡਾ ਸਰਜਿਆ ਹੋਇਆ ਸੀ, ਤੁਸੀਂ ਇਹ ਗੱਲਾਂ ਕਰਦੇ ਚੰਗੇ ਲੱਗਦੇ। ਰੋਪੜ ਸਾਹਿਬ, ਜੋ ਕਾਂਗਰਸ ਨੇ ਕੀਤਾ ਹੈ ਉਹਦਾ ਕੋਈ ਮੁਕਾਬਲਾ ਨਹੀਂ ਦੁਨੀਆ 'ਚ ਕਿਤੇ।
ਠੀਕ ਆ।
ਇੰਨੀ ਹਨੇਰਗਰਦੀ ਕਿਸੇ ਪਾਰਟੀ ਨੇ ਦੁਨੀਆ ਦੇ ਕਿਸੇ ਕੋਨੇ 'ਚ ਨਹੀਂ ਹੋਈ। ਸ਼ਾਇਦ ਮੈਂ ਕਹਿੰਦਾ ਯੂਥ ਦੀਆਂ ਹਿੱਟ ਹੋਊਗੀ, ਮੈਂ ਕਹਿ ਨਹੀਂ ਸਕਦਾ, ਪਰ ਜੋ ਪੈਂਹਠ ਸੱਤਰ ਸਾਲ ਨੇ ਮੈਂ ਉਹ 'ਚ ਕਦੀ ਇਹੋ ਜਿਹੀ ਨਹੀਂ ਸੁਣੀ। ਤੁਸੀਂ ਇਹਨਾਂ ਗੱਲਾਂ ਨੂੰ ਜੇ ਚੁੱਪ ਰਹੋ ਤਾਂ ਚੰਗੀ ਗੱਲ ਹੈ, ਜੇ ਕਹੋ ਮੈਂ ਸੈਂਕੜੇ ਸਟੋਰੀਆਂ ਸੁਣਾ ਦਿੰਦਾ। ਜਿਹੜਾ ਕੋਈ ਤੁਸੀਂ ਨੈਰੇਟਿਵ ਸਰਜਿਆ, ਲੋਕਾਂ ਨਾਲ ਧੱਕੇਬਾਜ਼ੀ ਹੋਈ, ਲੋਕਾਂ ਦੇ ਪੁੱਤ ਮਾਰੇ ਗਏ, ਲੋਕਾਂ ਦੀਆਂ ਬੇਪਤੀਆਂ ਹੋਈਆਂ, ਕੀ ਕੁਛ ਨਹੀਂ ਹੋਇਆ। ਇਹਨੂੰ ਛੱਡੋ ਗੱਲਾਂ ਨੂੰ, ਆਪਾਂ ਗੱਲ ਕਰੀਏ ਇਹ ਗੱਲ ਨੂੰ ਚੁੱਪ ਰਹਿਣ ਦਿਆ ਕਰੋ। ਮੇਰੀ ਇੱਛਾ ਤੁਹਾਨੂੰ ਅੱਗੇ ਫਿਰ ਜਦੋਂ ਜ਼ਖਮ ਉਖੜਦੇ ਨੇ ਨਾ, ਫਿਰ ਬੜਾ ਦੁੱਖ ਹੁੰਦਾ ਤੇ ਉਹ ਉਹ ਚੁੱਪ ਹੋਣਾ ਬੜਾ ਮੁਸ਼ਕਲ ਹੋ ਜਾਂਦਾ। ਇਸ ਲਈ ਮੈਂ ਮੈਂ ਹੁਣ ਅੱਗੇ ਨਹੀਂ ਜਾਣਾ ਚਾਹੁੰਦਾ।
ਹਾਂ ਵਿਰਕ ਸਾਹਿਬ, ਜਾਂਦੇ ਜਾਂਦੇ ਸਮੇਂ ਦੀ ਘਾਟ ਆ, ਕੀ ਲੱਗਦਾ ਕਿ ਇਹ ਜੋ ਹੁਣ ਵਰਤਾਰਾ ਹੋ ਰਿਹਾ, ਕੀ ਪੰਜਾਬ ਦੀ ਜਵਾਨੀ ਤੇ ਜਿਹੜੇ ਅਹ ਦੋਸ਼ ਲੱਗੇ ਨੇ ਉਹ ਇਹ ਮਿਟ ਜਾਣਗੇ? ਹੁਣ ਜੋ ਜਿਸ ਤਰੀਕੇ ਨਾਲ ਪੰਜਾਬ ਦੀ ਜਵਾਨੀ ਨੇ ਕੰਮ ਕੀਤਾ, ਕੀ ਲੱਗਦਾ ਜਿਹੜੇ ਅੱਗੇ ਜੋ ਨੈਰੇਟਿਵ ਸਿਰਜਿਆ ਗਿਆ ਸੀ ਉਹ ਧੋਇਆ ਜਾਏਗਾ?
ਵੇਖੋ ਬਰਿਆਣਾ ਸਾਹਿਬ, ਇਹ ਤਾਂ ਕੰਧ ਤੇ ਲਿਖਿਆ ਸੱਚ ਹੈ ਜੋ ਅੱਜ ਪੰਜਾਬ ਦੀ ਜਵਾਨੀ ਨੇ ਇਤਿਹਾਸ ਪੈਦਾ ਕਰਤਾ, ਇਹਨੂੰ ਕੋਈ ਲੁਕੋ ਨਹੀਂ ਸਕਦਾ। ਤੇ ਮੈਂ ਤਾਂ ਉਹਨਾਂ ਤਮਾਮ ਲੋਕਾਂ ਨੂੰ ਇਹ ਗੱਲ ਕਹਾਂਗਾ ਜਿਨ੍ਹਾਂ ਲੋਕਾਂ ਨੇ ਪੰਜਾਬ ਦੀ ਜਵਾਨੀ ਨੂੰ ਭੰਡਿਆ ਕਿ ਅੱਜ ਪੰਜਾਬ ਦੇ ਜਜ਼ਬੇ ਨੂੰ ਵੇਖ ਕੇ ਉਹਨਾਂ ਨੂੰ ਸਾਰੀ ਦੁਨੀਆ ਦੇ ਸਾਹਮਣੇ ਮਾਫੀ ਮੰਗਣੀ ਚਾਹੀਦੀ ਹੈ। ਉਹ ਭਾਵੇਂ ਕਿਸੇ ਪਾਰਟੀ ਨਾਲ ਸੰਬੰਧ ਰੱਖਦਾ, ਭਾਵੇਂ ਕੋਈ ਸਮਾਜਿਕ ਆਗੂ ਆ, ਭਾਵੇਂ ਕੋਈ ਧਾਰਮਿਕ ਆਗੂ ਆ, ਜਿਹਨੇ ਵੀ ਜਵਾਨੀ ਤੇ ਸਵਾਲ ਖੜੇ ਕੀਤੇ, ਉਹ ਜਵਾਨੀ ਨੂੰ ਅੱਜ ਉਹਨੂੰ ਸਮਰਪਿਤ ਹੋ ਕੇ ਉਹ ਜਵਾਨੀ ਦੇ ਕਿਰਦਾਰ ਨੂੰ ਵੇਖ ਕੇ ਉਹਨੂੰ ਮਾਫੀ ਮੰਗਣੀ ਚਾਹੀਦੀ ਹੈ ਕਿ ਅਸੀਂ ਪੰਜਾਬ ਦੀ ਜਵਾਨੀ ਬਾਰੇ ਜੋ ਬੋਲ ਬੈਠੇ ਸਾਂ ਸਾਡੇ ਤੋਂ ਵੱਡਾ ਗੁਨਾਹ ਹੋਇਆ।
ਹੂੰ
ਹਾਂ, ਦੂਜੇ ਨੰਬਰ ਤੇ ਜੇ ਵੇਖਿਆ ਜਾਵੇ ਤੇ ਇਹ ਸਾਨੂੰ ਵਿਰਸੇ 'ਚ ਗੱਲਾਂ ਮਿਲੀਆਂ ਨੇ, ਕਿਵੇਂ ਜ਼ਬਰ ਜ਼ੁਲਮ ਦੇ ਖਿਲਾਫ ਲੜਨਾ, ਸਾਡੇ ਗੁਰੂ ਸਿਧਾਂਤ ਸਾਨੂੰ ਸੱਚੇ ਪਾਤਸ਼ਾਹ ਬਖਸ਼ ਕੇ ਗਏ ਨੇ, ਉਹ ਸਿਧਾਂਤ ਤੋਂ ਲੈ ਕੇ ਅਸੀਂ ਇਸ ਦੇਸ਼ ਦੀ ਆਜ਼ਾਦੀ ਦੇ ਵਿੱਚ ਵੀ ਸਾਡੀ ਨੌਜਵਾਨੀ ਨੇ ਵੱਡਾ ਹਿੱਸਾ ਪਾਇਆ। ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ ਵੇਖ ਲਓ, ਸਰਦਾਰ ਕਰਤਾਰ ਸਿੰਘ ਸਰਾਭਾ, ਸਰਦਾਰ ਊਧਮ ਸਿੰਘ ਜੀ ਵੇਖ ਲਓ, ਹੋਰ ਕਿੰਨੇ ਨੌਜਵਾਨ ਨੇਤਾ ਸਨ ਜਿਨ੍ਹਾਂ ਨੇ ਵੱਡੀਆਂ ਲੜਾਈਆਂ ਲੜੀਆਂ ਤੇ ਦੇਸ਼ ਆਜ਼ਾਦ ਜਿਹੜਾ ਹੋਇਆ। ਉਸ ਤੋਂ ਬਾਅਦ ਵੀ ਤੁਸੀਂ ਵੇਖ ਲਓ, ਉੱਨੀ ਸੌ ਸੰਤਾਲੀ ਤੋਂ ਬਾਅਦ ਵੀ ਜਦੋਂ ਜਦੋਂ ਪੰਜਾਬ ਤੇ ਕੋਈ ਮੁਸੀਬਤ ਆਈ ਹੈ ਤੇ ਪੰਜਾਬ ਦੀ ਨੌਜਵਾਨੀ ਨੇ ਹਿੱਕ ਡਾਹ ਕੇ ਲੜਾਈਆਂ ਲੜੀਆਂ ਨੇ। ਭਾਵੇਂ ਉਹ ਸਿੱਖ ਸੰਘਰਸ਼ ਵੀ ਤੁਸੀਂ ਵੇਖ ਲਓ, ਜਿਵੇਂ ਚੰਨੀ ਸਾਹਿਬ ਨੇ ਗੱਲ ਕਹੀ ਹੈ, ਗੱਲ ਬਿਲਕੁਲ ਸਹੀ ਹੈ ਕਿ ਇੱਥੇ ਬਹੁਤ ਵੱਡਾ ਇੱਕ ਨੈਰੇਟਿਵ ਸਿਰਜਿਆ ਗਿਆ ਸੀ ਪੰਜਾਬ ਦੀ ਜਵਾਨੀ ਨੂੰ ਖਤਮ ਕਰਨ ਵਾਸਤੇ। ਚਲੋ ਪੰਜਾਬ ਕਦੇ ਖਤਮ ਨਹੀਂ ਹੋਇਆ ਤੇ ਅੱਜ ਵੀ ਜਿਹੜੀ ਗੱਲ ਚੱਲਦੀ ਪਈ ਹੈ, ਅੱਜ ਤੁਸੀਂ ਕਿਸੇ ਵੇਖ ਲਓ, ਨੌਜਵਾਨੀ ਦੇ ਮੂੰਹੋਂ ਵੀ ਗੱਲ ਨਿਕਲਦੀ ਹੈ, ਪੱਤਰਕਾਰਾਂ ਦੇ ਮੂੰਹੋਂ ਵੀ ਗੱਲ ਨਿਕਲਦੀ ਹੈ, ਸਮਾਜਿਕ ਲੋਕਾਂ ਦੇ ਮੂੰਹੋਂ ਗੱਲ ਵੀ ਨਿਕਲਦੀ ਹੈ ਕਿ ਲਾ ਲਓ ਜਿੰਨਾ ਜ਼ੋਰ ਲਾਉਣਾ ਜੇ ਪੰਜਾਬ ਨੂੰ ਖਤਮ ਕਰਨ ਵਾਸਤੇ, ਇਹ ਪੰਜਾਬ ਨਾ ਪਹਿਲਾਂ ਖਤਮ ਹੋਇਆ ਸੀ ਤੇ ਨਾ ਅੱਜ ਪੰਜਾਬ ਖਤਮ ਹੋਵੇਗਾ। ਤੁਸੀਂ ਇਸ ਤੋਂ ਵੱਧ ਵੀ ਜੇ ਕੋਈ ਪੰਜਾਬ ਨਾਲ ਧੱਕਾ ਕਰਨਾ ਤੇ ਉਹ ਕਰਕੇ ਵੇਖ ਲਓ, ਪੰਜਾਬ ਦੀ ਜਵਾਨੀ ਸਦਾ ਬਹਾਰ ਰਹੀ ਹੈ ਤੇ ਹਿੱਕ ਡਾਹ ਕੇ ਲੜਦੀ ਰਹੀ ਹੈ ਤੇ ਲੜਦੀ ਰਹੇਗੀ। ਇਹ ਸੁਨੇਹਾ ਅੱਜ ਪੰਜਾਬ ਦੀ ਜਵਾਨੀ ਨੇ ਉਹਨਾਂ ਲੋਕਾਂ ਨੂੰ ਦੇਤਾ ਜਿਹੜੇ ਲੋਕ ਪੰਜਾਬ ਦੀ ਜਵਾਨੀ ਨੂੰ ਸਿਰਫ ਤੋਂ ਸਿਰਫ ਸੱਤਾ ਹੜੱਪਣ ਵਾਸਤੇ ਇੱਥੇ ਬਦਨਾਮ ਕਰਦੇ ਸੀ ਜਾਂ ਪੰਜਾਬ ਨੂੰ ਟਾਰਗੇਟ ਕਰਦੇ ਸੀ। ਉਹਨਾਂ ਲੋਕਾਂ ਤੱਕ ਇਹ ਸੰਦੇਸ਼ ਜ਼ਰੂਰ ਪਹੁੰਚ ਗਿਆ ਹੋਵੇਗਾ ਕਿ ਜਿਹੜੀ ਗੱਲ ਲੋਕ ਅੱਜ ਬੰਨਾਂ ਦੇ ਖੜੇ ਕਰ ਰਹੇ ਨੇ, ਦੁਖੀ ਘਰਾਂ 'ਚ ਬੈਠੇ ਕਰ ਰਹੇ ਨੇ, ਲੋਕਾਂ ਨੂੰ ਵੀ ਸਾਰੀ ਸਮਝ ਆ ਚੁੱਕੀ ਹੈ ਕਿ ਪੰਜਾਬ ਨੂੰ ਕਿਵੇਂ ਖਤਮ ਕਰਨ ਵਾਸਤੇ ਕਿੱਥੋਂ ਕਿੱਥੋਂ ਕਿਹੜੀਆਂ ਕਿਹੜੀਆਂ ਸਾਜ਼ਿਸ਼ਾਂ ਰਚੀਆਂ ਜਾ ਰਹੀਆਂ ਨੇ, ਉਹ ਸਾਜ਼ਿਸ਼ਾਂ ਦਾ ਮੂੰਹ ਤੋੜ ਜਵਾਬ ਕਿਵੇਂ ਦੇਣਾ ਹੈ, ਇਹ ਪੰਜਾਬ ਹੁਣ ਇਕੱਠਾ ਹੋ ਕੇ ਦੇਵੇਗਾ। ਤੇ ਪੰਜਾਬ ਦੀ ਜਵਾਨੀ ਨੂੰ ਜਦੋਂ ਸਮਝ ਆ ਗਈ, ਅਹ ਬਰਿਆਣਾ ਸਾਹਿਬ, ਜਿਸ ਘਰ 'ਚ ਜਵਾਨੀ ਸਮਝ ਗਈ, ਜਿਸ ਪਰਿਵਾਰ ਦੀ ਜਵਾਨੀ ਸਮਝ ਗਈ, ਜਿਸ ਪਿੰਡ ਦੀ ਜਵਾਨੀ ਸਮਝ ਗਈ, ਉਹ ਕਦੇ ਵੀ ਜਿਹੜੀਆਂ ਮਾੜੀਆਂ ਲਹਿਰਾਂ ਨੇ ਨਾ ਉਹਦਾ ਮੂੰਹ ਤੋੜ ਜਵਾਬ ਦੇਣ ਵਾਸਤੇ ਸਮਰੱਥ ਹੋ ਜਾਂਦੀਆਂ ਨੇ ਜਵਾਨੀਆਂ, ਉਹ ਕਦੇ ਵੀ ਪਿੱਛਾ ਮੁੜ ਕੇ ਨਹੀਂ ਵੇਖਦੀਆਂ।
ਠੀਕ ਹੈ, ਠੀਕ ਹੈ,
ਪਰ ਜਿਹੜਾ ਅੱਜ ਜਜ਼ਬਾ ਜਿਹੜਾ ਅੱਜ ਜਜ਼ਬਾ ਜਵਾਨੀ ਦੇ ਵਿੱਚ ਵੇਖਣ ਨੂੰ ਮਿਲ ਰਿਹਾ, ਮੈਂ ਫੇਰ ਦੁਬਾਰਾ ਸਲਾਮ ਕਰਦਾ ਉਹਨਾਂ ਯੋਧਿਆਂ ਨੂੰ। ਬੜੀ ਬੜੀ ਦੂਰੋਂ, ਕੱਲਾ ਰਾਸ਼ਨ ਨਹੀਂ, ਹੱਥੀਂ ਮਿਹਨਤ ਕਰਕੇ। ਕਈ ਵਾਰ ਇਹ ਮਹਿਸੂਸ ਹੁੰਦਾ ਸੀ ਵੀ ਯਾਰ ਨੌਜਵਾਨ ਦਾ ਕੰਮ ਕਰਨਾ ਹੀ ਛੱਡ ਗਏ, ਪਰ ਮੈਂ ਵੇਖਿਆ ਯਾਰ ਸਾਰੀ ਸਾਰੀ ਦਿਹਾੜੀ ਸਿਰ ਤੇ ਗੱਟੇ ਚੁੱਕ ਕੇ ਕਈਆਂ ਕਿ ਇੰਨਾ ਵੱਡਾ ਕੰਮ ਕੀਤਾ ਨੌਜਵਾਨਾਂ ਨੇ, ਅੱਜ ਹਫਤਾ ਹਫਤਾ ਹੋ ਗਿਆ, ਲੰਗਰ ਮਿਲ ਗਿਆ ਤੇ ਛਕ ਲਿਆ, ਨਹੀਂ ਮਿਲਿਆ ਤੇ ਕੋਈ ਗੱਲ ਨਹੀਂ।
ਠੀਕ ਹੈ,
ਬਹੁਤ ਸਮਰੱਥ ਹੋ ਕੇ ਜਿਹੜੀ ਸੇਵਾ ਨਿਭਾ ਰਹੇ ਨੇ ਪੰਜਾਬ ਦੀ ਜਵਾਨੀ।
ਠੀਕ ਹੈ,
ਵਾਹਿਗੁਰੂ ਕਿਰਪਾ ਕਰਨ, ਇਹ ਚੜ੍ਹਦੀ ਕਲਾ ਬਖਸ਼ਣ।
ਠੀਕ ਹੈ। ਸੋ ਇਹ ਵੱਡਾ ਗੰਭੀਰ ਮਾਮਲਾ ਆ ਕਿ ਪੰਜਾਬ ਦੀ ਜਵਾਨੀ ਨੂੰ ਇੱਕ ਸਿਸਟਮੈਟਿਕਲੀ ਬਦਨਾਮ ਕੀਤਾ ਗਿਆ, ਇੱਕ ਨੈਰੇਟਿਵ ਸਿਰਜਿਆ ਗਿਆ। ਅੱਜ ਉਹੀ ਜਵਾਨੀ ਕਿਸ ਤਰੀਕੇ ਨਾਲ ਦਰਿਆਵਾਂ ਦੇ ਰੁੱਖ ਮੋੜ ਰਹੀ ਆ। ਸੋ ਸਾਨੂੰ ਉਹਨਾਂ ਨੌਜਵਾਨਾਂ ਦੀ ਪਿੱਠ ਤੇ ਖੜਾ ਹੋਣਾ ਚਾਹੀਦਾ ਜਿਨ੍ਹਾਂ ਨੇ ਦਿਨ ਰਾਤ ਇੱਕ ਕਰਕੇ ਪਤਾ ਨਹੀਂ ਕਿੰਨੀਆਂ ਜ਼ਿੰਦਗੀਆਂ ਨੂੰ ਬਚਾਇਆ। ਬਣੇ ਰਹੋ, ਦੇਖਦੇ ਰਹੋ Daily Post Punjabi. ਧੰਨਵਾਦ।